ਬਚਪਨ ਵਿੱਚ ਪਹਿਲੇ ਤਾਂ ਇਹ ਹੈ ਵੀ ਇੱਕ ਤਾਂ ਮੈਂ ਪੜ੍ਹਿਆ ਲਿਖਿਆ ਹੈ ਨਹੀਂ ਜੀ, ਹਾਂਜੀ, ਅਤੇ ਫਿਰ ਮੈਂ ਬਚਪਨ ਵਿੱਚ ਫਿਰ ਗਰੀਬੀ ਜ਼ਿਆਦਾ ਤੀ ਜੀ। ਗਰੀਬੀ ਜ਼ਿਆਦਾ ਹੋਣ ਕਰਕੇ ਮੈਂ ਲੋਕਾਂ ਦੀਆਂ ਮਤਲਬ ਮੱਝਾਂ ਚਾਰੀਆਂ ਜੀ ਅਤੇ ਪੰਜ ਪੰਜ ਰੁਪਏ ਮਿਲਦੇ ਹੁੰਦੇ ਸੀ ਜਾਂ ਸਾਨੂੰ ਬੱਚਿਆਂ ਨੂੰ, ਅਤੇ ਰੋਟੀ ਰੂਟੀ ਪਕਾਉਂਦਾ ਹੁੰਦਾ ਸੀ। ਉਹ ਕਹਿੰਦਾ ਵੀ ਯਾਰ ਮੈਂ ਤਾਂ ਤੁਸੀਂ ਇੰਨੀ ਐਕਸਰਸਾਈਜ਼ ਕਰਦੇ ਵੀ ਚਲੋ ਤੁਹਾਨੂੰ ਅਸੀਂ ਦਾਰਾ ਜੀ ਨੂੰ ਮਿਲਾ ਦਿੰਦੇ ਹਾਂ। ਅਤੇ ਮੈਂ ਫਿਰ ਉਹਨੂੰ ਕਿਹਾ ਵੀ ਚੱਲ ਯਾਰ ਇਹ ਤਾਂ ਕੰਮ ਹੀ ਵਧੀਆ ਬਣ ਗਿਆ, ਦਾਰਾ ਜੀ ਨੂੰ ਮਿਲਣਾ ਕਿਹੜਾ ਸੌਖੀ ਗੱਲ ਹੈ ਜੀ। ਜਦੋਂ ਮੈਂ ਉੱਧਰ ਚੱਲਿਆ ਨਾ, ਉੱਥੇ ਥੱਲੇ ਸ਼ੂਟਿੰਗ ਚੱਲ ਰਹੀ ਸੀ ਸ਼ਤਰੂਘਨ ਸਿਨਹਾ ਦੀ, ਭੀਮਾ।
ਭੀਮਾ ਫਿਲਮ ਦੀ?
ਹਾਂ, ਭੀਮਾ ਫਿਲਮ ਦੀ।
ਅੱਛਾ ਜੀ।
ਉਹ ਕਹਿੰਦਾ, ਉਹਨੇ ਮੈਨੂੰ ਦੇਖਿਆ, ਕਹਿੰਦਾ ਯਾਰ ਭਾਜੀ ਤੁਸੀਂ ਇੱਥੇ ਕਿੱਦਾਂ ਫਿਰਦੇ? ਮੈਂ ਕਿਹਾ ਯਾਰ ਮੈਂ ਇੱਦਾਂ ਇੱਦਾਂ ਕਰਕੇ ਆਇਆ ਤਾਂ ਤੇ ਕੰਮ ਕਰਨਾ ਤਾਂ ਮਤਲਬ ਦਾਰਾ ਜੀ ਨਾਲ ਕੁਸ਼ਤੀ ਕਾਸ਼ਤੀ ਦਾ। ਉਹ ਕਹਿੰਦਾ ਛੱਡ ਪਰੇ ਯਾਰ, ਇੱਥੇ ਇੱਥੇ ਨਹੀਂ ਹੋਣਾ ਕੰਮ, ਨਾਲੇ ਸਾਰੀ ਜ਼ਿੰਦਗੀ ਰਿੜਕਦਾ ਰਹੂੰਗਾ।
ਕਿੰਨੀਆਂ ਕੁ ਫਿਲਮਾਂ ਕਰ ਚੁੱਕੇ ਹੋ ਤੁਸੀਂ ਜੀ? ਕਿੰਨੇ ਕੁ ਹੀਰੋਜ਼ ਕੇ ਕੋਈ ਨਾਮ ਦੱਸੋ ਹੀਰੋ ਦੇ ਜਿਨ੍ਹਾਂ ਨਾਲ ਤੁਸੀਂ ਕੰਮ ਕਰ ਚੁੱਕੇ ਹੋ?
ਮੈਂ ਭਾਜੀ ਧਰਮਿੰਦਰ ਭਾਜੀ ਨਾਲ ਕਰ ਚੁੱਕਿਆ, ਵਿਨੋਦ ਖੰਨਾ ਜੀ, ਫਿਰ ਰਾਜੇਸ਼ ਖੰਨਾ ਜੀ, ਫਿਰ ਆਪਣੇ ਮਨੋਜ ਕੁਮਾਰ ਜੀ, ਜਿੰਨੇ ਬੜੇ ਐਕਟਰ ਤੇ ਜੀ ਸਾਰੇ Punjab ਦੇ ਹੋਏ ਜਾਂ ਇਹ ਆਪਣੇ ਹਿੰਦੀ ਇੰਡਸਟਰੀ ਦੇ ਹੋਏ।
ਅੱਛਾ ਜੀ। ਤੁਸੀਂ ਕਈ ਫਿਲਮਾਂ 'ਚ ਵਿਲਨ ਵੀ ਆਏ ਹੋ, ਪੰਜਾਬੀਆਂ 'ਚ ਵੀ ਵਿਲਨ ਆਏ ਹੋ।
ਮੈਂ ਅਣਖੀਲਾ ਸੂਰਮਾ ਚ ਆਇਆ ਜੀ।
ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਲੋਧੀਪੁਰ, ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਔਰ ਇੱਥੇ ਅਸੀਂ ਇੱਕ ਵਿਲੱਖਣ ਸ਼ਖਸੀਅਤ ਨੂੰ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਹਿੰਦੀ ਫਿਲਮ ਇੰਡਸਟਰੀ 'ਚ ਵੱਡਾ ਕੰਮ ਕੀਤਾ, ਫਾਈਟ ਮਾਸਟਰ ਰਹੇ ਤੇ ਕਈ ਕਰੈਕਟਰ ਰੋਲ ਵੀ ਕੀਤੇ, ਕਈ ਹਿੰਦੀ ਫਿਲਮਾਂ 'ਚ ਵਿਲਨ ਦਾ ਰੋਲ ਵੀ ਕੀਤਾ, ਘੱਟੋ ਘੱਟ ਵੀ ਤਿੰਨ ਸੌ ਤੋਂ ਵੱਧ ਫਿਲਮਾਂ ਵਿੱਚ ਕੰਮ ਕੀਤਾ। ਇਹ ਸਾਡੇ ਇਲਾਕੇ ਦਾ ਮਾਣ ਹੈ। ਇਹਨਾਂ ਦਾ ਨਾਮ ਹੈ ਜੀ ਭਿੰਦਾ। ਭਿੰਦੇ ਦੇ ਨਾਮ ਨਾਲ ਉੱਥੇ ਮਸ਼ਹੂਰ ਹੈ ਇਹ। ਵੈਸੇ ਤਾਂ ਇਹਨਾਂ ਦਾ ਨਾਮ ਹੈ ਭੁਪਿੰਦਰ ਸਿੰਘ ਜੀ, ਪਰੰਤੂ ਫਿਲਮ ਇੰਡਸਟਰੀ ਦੇ ਵਿੱਚ ਇਹਨਾਂ ਨੂੰ ਭਿੰਦੇ ਦੇ ਨਾਮ ਨਾਲ ਜਾਣਿਆ ਜਾ ਰਿਹਾ। ਔਰ ਇਹਨਾਂ ਨਾਲ ਗੱਲ ਕਰਾਂਗੇ, ਇਹਨਾਂ ਦੇ ਤਜਰਬੇ ਦੀ ਤੁਹਾਨੂੰ ਜਿਹੜੀ ਜਾਣ ਪਛਾਣ ਕਰਾਵਾਂਗੇ। ਬਹੁਤ ਬਹੁਤ ਸਵਾਗਤ ਹੈ ਭਿੰਦਾ ਭਾਜੀ ਤੁਹਾਡਾ ਚੈਨਲ ਤੇ। ਪਹਿਲਾਂ ਤਾਂ ਆਪਣਾ ਦੱਸੋ ਤੁਸੀਂ ਬਚਪਨ ਆਪਣਾ ਅਹ ਆਪਣਾ ਸਾਰਾ ਜਿਹੜਾ ਬਚਪਨ ਕਿੱਥੇ ਗੁਜ਼ਾਰਿਆ, ਬਚਪਨ ਦੇ ਵਿੱਚ ਕਿਆ ਕਿਆ ਕੀਤਾ ਜੀ, ਇਹ ਸਾਰਾ ਕੁਝ ਦੱਸੋ।
ਮੈਂ ਜੀ ਬਚਪਨ ਵਿੱਚ ਪਹਿਲੇ ਤਾਂ ਇਹ ਹੈ ਵੀ ਇੱਕ ਤਾਂ ਮੈਂ ਪੜ੍ਹਿਆ ਲਿਖਿਆ ਹੈ ਨਹੀਂ ਜੀ, ਹਾਂਜੀ, ਅਤੇ ਫਿਰ ਮੈਂ ਬਚਪਨ ਵਿੱਚ ਫਿਰ ਗਰੀਬੀ ਜ਼ਿਆਦਾ ਤੀ ਜੀ। ਗਰੀਬੀ ਜ਼ਿਆਦਾ ਹੋਣ ਕਰਕੇ ਮੈਂ ਲੋਕਾਂ ਦੀਆਂ ਮਤਲਬ ਮੱਝਾਂ ਚਾਰੀਆਂ ਜੀ ਅਤੇ ਪੰਜ ਪੰਜ ਰੁਪਏ ਮਿਲਦੇ ਹੁੰਦੇ ਸੀ ਜਾਂ ਸਾਨੂੰ ਬੱਚਿਆਂ ਨੂੰ। ਅਤੇ ਫਿਰ ਉਹਦੇ ਨਾਲ ਹੌਲੀ ਹੌਲੀ ਕਰਦੇ ਕਰਦੇ ਹਾਂ ਇੱਦਾਂ ਕਦੀ ਰੇਲਵੇ 'ਚ ਜੀ, ਕਦੀ ਕਿਤੇ ਕਦੀ ਕਿਤੇ। ਅਤੇ ਸਾਡਾ ਭਰਾ ਬੜਾ ਜਿਹੜਾ ਥਾ ਉਹ ਫਿਰ ਬੰਬੇ ਚਲੇ ਗਿਆ।
ਠੀਕ ਹੈ ਜੀ।
ਉਹਨਾਂ ਦੇ ਜਾਣ ਤੋਂ ਫਿਰ ਮੈਂ ਇੱਥੇ ਅੱਧੀ ਮਤਲਬ ਸੀਗਾ। ਉਹ ਕਹਿੰਦਾ ਵੀ ਚੱਲ ਆ ਜਾ ਯਾਰ ਬੰਬੇ, ਤੂੰ ਤੈਨੂੰ ਡਰਾਈਵਰੀ ਸਿਖਾ ਦਿੰਦੇ ਹਾਂ ਟਰੱਕ ਦੀ।
ਤੇ ਫਿਰ ਮੈਂ ਉਹ ਜਦੋਂ ਇੱਥੋਂ ਮੈਂ ਬੰਬੇ ਚਲੇ ਗਿਆ ਜੀ, ਤਿੰਨ ਕੁ ਮਹੀਨੇ ਮੈਂ ਸਿੱਖਦਾ ਰਿਹਾ ਆਪਣਾ ਗੱਡੀ ਗੁੱਡੀ। ਫਿਰ ਮੇਰਾ ਲਾਇਸੈਂਸ ਬਣ ਗਿਆ। ਲਾਇਸੈਂਸ ਬਣਨ ਤੋਂ ਬਾਅਦ ਫਿਰ ਭਰਾ ਕਹਿੰਦਾ ਵੀ ਯਾਰ ਹੁਣ ਤੂੰ ਫਿਰ Punjab 'ਚ ਚਲੇ ਜਾ। ਤੇ ਮੈਂ ਫਿਰ Punjab ਆ ਗਿਆ ਜੀ। ਇੱਥੇ ਇੱਕ ਦੀ ਟਰੱਕ ਤੇ ਮੈਂ ਕਲੀਨਰ ਚੜ੍ਹ ਗਿਆ। ਉਹ ਜੀ ਮੈਂ ਫਿਰ ਇੱਕ ਰਾਤ ਦੋ ਰਾਤਾਂ ਗਏ ਜੀ ਉੱਧਰ ਰੋਪੜ ਵੱਲ, ਉਹ ਗੱਡੀ ਖਰਾਬ ਹੋ ਗਈ। ਤੇ ਗੱਡੀ ਖਰਾਬ ਹੋਣ ਕਰਕੇ ਉਹ ਮੈਂ ਜੈਕ ਜੁੱਕ ਲਾਣੇ ਨਹੀਂ ਆਉਂਦੇ ਤੇ ਉਹਨੇ ਫਿਰ ਡਰਾਈਵਰ ਕਹਿੰਦਾ ਜੈਕ ਲਾ। ਫਿਰ ਮੈਂ ਭਾਜੀ ਉਹਦੇ ਨਾਲ ਥੱਲੇ ਜਗ੍ਹਾ ਜੁਗਾ ਦੇਖ ਕੇ ਤੇ ਮੈਂ ਉਹ ਲਾ ਤਾ। ਪਰ ਉਹ ਫਿਰ ਮੈਂ ਖੋਲ੍ਹ ਲਈ ਗੱਡੀ, ਖੋਲ੍ਹ ਕਰਕੇ ਮੈਂ ਟਾਇਰ ਲਾ ਤਾ ਉਹਨੂੰ। ਫਿਰ ਮੈਂ ਆ ਗਿਆ, ਉਹਨਾਂ ਨੇ ਫਿਰ ਅਨੰਦਪੁਰ ਸਾਹਿਬ ਆ ਕੇ ਮੈਂ ਲਾ ਤਾ ਉਹਨੂੰ ਵੀ ਚੱਲ ਤੈਨੂੰ ਬੁਲਾਉਂਦੇ ਆ। ਫਿਰ ਉਹਨੇ ਮੈਨੂੰ ਬੁਲਾਇਆ ਨਹੀਂ ਤੇ ਮੁੜ ਕੇ ਫਿਰ ਭਰਾ ਨੇ ਬੁਲਾ ਲਿਆ ਮੈਨੂੰ।
ਭਰਾ ਉੱਥੇ ਕੀ ਕਰਦੇ ਸੀ ਜੀ?
ਭਰਾ ਜੀ ਉੱਥੇ ਉਹਦੀ ਮਟਨ ਦੀ ਦੁਕਾਨ ਸੀ।
ਅੱਛਾ ਜੀ।
ਝਟਕੇ ਦੀ।
ਕਿੰਨੇ ਭੈਣ ਭਰਾ ਹੈ ਜੀ ਤੁਸੀਂ?
ਅਸੀਂ ਪੰਜ ਭੈਣਾਂ ਜੀ, ਚਾਰ ਭਰਾ।
ਅੱਛਾ ਜੀ।
ਹਾਂ, ਏਦਾਂ ਹੋਏ ਵੀ ਉਹ ਫਿਰ ਉਹ ਮੈਂ ਟਰੱਕ ਟੁੱਕ ਤਾਂ ਸਿੱਖ ਗਿਆ, ਪਰ ਮੈਂ ਨਾਲ ਫਿਰ ਜਾ ਕੇ ਕੰਮ ਲੱਗ ਪਿਆ ਤਾਂ ਕੰਮ ਥੋੜ੍ਹਾ ਬਹੁਤਾ ਕਰਦੇ ਕਰਦੇ ਫਿਰ ਉਹ ਤੇ ਉੱਥੇ ਜੀ ਸਾਡੇ ਇਹ ਆਪਣੀ ਵੀਰੂ ਦੇਵਗਨ ਜੀ ਦੀ ਘਰ ਦੀ ਮਟਨ ਲੈਣ ਆਉਂਦੀ ਸੀ।
ਹੂੰ। ਅੱਛਾ ਜੀ।
ਤੇ ਉੱਥੇ ਫਿਰ ਉਹਦੇ ਨਾਲ ਦੋ ਤਿੰਨ ਮੁੰਡੇ ਵੀ ਆਉਂਦੇ ਹੁੰਦੇ ਤੇ
ਅੱਛਾ ਜੀ।
ਉਹਨੇ ਫਿਰ ਮੈਨੂੰ ਦੇਖਿਆ ਵੀ ਇਹ ਮੁੰਡੇ ਦੀ ਸਿਹਤ ਤਾਂ ਬੜੀ ਵਧੀਆ ਹੈ, ਪੰਜਾਬੀ ਆਦਮੀ ਹੈ, ਹੈ ਨਾ ਜੀ।
ਵਧੀਆ ਹੈ ਜੀ, ਪੰਜਾਬੀ ਆਦਮੀ ਹੈ ਜੀ।
ਉਹ ਹੌਲੀ ਹੌਲੀ ਮੇਰੇ ਨਾਲ ਬਾਕਵੀ ਜਿਹੀ ਹੋ ਗਈ, ਮੈਨੂੰ ਵੀ ਲੱਗੇ ਪਹਿਲਾਂ ਤਾਂ ਹੈਗੇ ਆ ਇਹ ਤੇ ਪਰ ਉਹ ਆਪਾਂ ਨੂੰ ਇਹ ਨਹੀਂ ਪਤਾ ਤਾਂ ਵੀ ਇਹ ਫਿਲਮ ਲਾਈਨ ਵਿੱਚ ਕਰਦੇ ਕਿਆ ਇਹ ਜਾਂ ਕਿਆ ਹੁੰਦਾ ਹੈ ਨਾ ਜੀ। ਤੇ ਉਹਦੇ ਹਿਸਾਬ ਨਾਲ
ਇਹ ਕਿਹੜੇ ਸੰਨ ਦੀ ਗੱਲ ਹੈ ਜੀ?
ਇਹ ਸੰਨ ਇਕੱਤਰ ਵਿੱਚ ਮੈਂ ਗਿਆ ਜੀ ਬੰਬੇ, ਤੇ ਮੇਰੇ ਖਿਆਲ ਸੱਤਰ ਛੇ ਸੱਤ ਦੀ ਗੱਲ ਹੈ।
ਅੱਛਾ ਜੀ। ਠੀਕ ਹੈ ਜੀ।
ਤਾਂ ਉਹਨਾਂ ਨਾਲ ਫਿਰ ਮੇਰੀ ਬਾਕਬੀਤ ਹੋ ਗਈ। ਹੁੰਦੇ ਹੁੰਦੇ ਹੀ ਫਿਰ ਉਹ
ਤੇ ਕਿਵੇਂ ਪੁੱਜੇ ਜੀ ਇਹ ਸਟੰਟ ਦੇ ਤੁਸੀਂ ਕੰਮ ਕੀਤੇ ਹੋਏ ਸਾਰੀਆਂ ਫਿਲਮਾਂ 'ਚ?
ਸ਼ੁਰੂਆਤ ਇੱਦਾਂ ਜੀ, ਮੈਂ ਜਦੋਂ ਤੁਹਾਨੂੰ ਦੱਸਿਆ ਨਾ ਫਿਰ ਉਹ ਜਿਹੜੀ ਵੀਰੂ ਦੇਵਗਨ ਦੀ ਘਰ ਦੀ ਆਉਂਦੀ ਸੀ ਸਾਡੇ ਮਟਨ ਲੈਣ, ਤੇ ਉਹਨਾਂ ਨਾਲ ਮੇਰੀ ਮੁਲਾਕਾਤ ਹੋ ਗਈ। ਤੇ ਉਹਨਾਂ ਨਾਲ ਮੁਲਾਕਾਤ ਹੋਣ ਨਾਲ ਫਿਰ ਮੈਨੂੰ ਕਹਿੰਦੇ ਵੀ ਇੱਦਾਂ ਇੱਕ ਮੇਰੇ ਕੋਲ ਬੰਦਾ ਤਾਂ ਇੱਕ ਤੇ ਰੋਟੀ ਰੂਟੀ ਪਕਾਉਂਦਾ ਹੁੰਦਾ ਸੀ। ਉਹ ਕਹਿੰਦਾ ਵੀ ਯਾਰ ਮੈਂ ਤਾਂ ਤੁਸੀਂ ਇੰਨੀ ਐਕਸਰਸਾਈਜ਼ ਕਰਦੇ ਵੀ ਚਲੋ ਤੁਹਾਨੂੰ ਅਸੀਂ ਦਾਰਾ ਜੀ ਨੂੰ ਮਿਲਾ ਦਿੰਦੇ ਹਾਂ। ਤੇ ਮੈਂ ਫਿਰ ਉਹਨੂੰ ਕਿਹਾ ਵੀ ਚੱਲ ਯਾਰ ਇਹ ਤਾਂ ਕੰਮ ਹੀ ਵਧੀਆ ਬਣ ਗਿਆ, ਦਾਰਾ ਜੀ ਨੂੰ ਮਿਲਣਾ ਕਿਹੜਾ ਸੌਖੀ ਗੱਲ ਹੈ ਜੀ। ਤੇ ਮੈਂ ਫਿਰ ਉਹ ਮੈਨੂੰ ਲੈ ਗਿਆ, ਲੈ ਗਿਆ ਤਾਂ ਉੱਥੇ ਗਿਆ ਤੇ ਉਹਨਾਂ ਨੇ ਆਫਿਸ ਆਪਣਾ ਵੇਚਤਾ ਸੀ। ਜਦ ਅਸੀਂ ਦੂਜੇ ਆਫਿਸ ਵਾਲਿਆਂ ਨੂੰ ਪੁੱਛਿਆ ਨਾ ਵੀ ਯਾਰ ਇਹ ਦਾਰਾ ਜੀ ਦਾ ਆਫਿਸ ਤਾਂ ਇੱਥੇ, ਉਹ ਕਹਿੰਦੇ ਜੀ ਉਹ ਤਾਂ ਵੇਚ ਕੇ ਚਲੇ ਗਏ।
ਅੱਛਾ ਜੀ। ਅੱਛਾ ਜੀ।
ਫਿਰ ਅਸੀਂ ਉਹ ਕਹਿੰਦੇ ਯਾਰ ਮੁੰਡਾ ਕਹਿੰਦਾ ਵੀ ਹੁਣ ਤਾਂ ਇੱਥੇ ਹੈ ਨਹੀਂ, ਫਿਰ ਅੱਗੇ ਦੇਖਾਂਗੇ। ਉਹ ਜਦੋਂ ਜੀ ਉੱਧਰੋਂ ਮੈਂ ਮੁੰਡਾ ਤਾਂ ਇੱਕ ਮੇਰਾ ਵਾਕਫ ਜਿੱਥੇ ਮੈਂ ਰਹਿੰਦਾ ਤਾ ਨਾ, ਉਹ ਮੇਰਾ ਵਾਕਫ ਤਾ।
ਅੱਛਾ ਜੀ।
ਤਾਂ ਜਦੋਂ ਮੈਂ ਉੱਧਰ ਚੱਲਿਆ ਨਾ, ਉੱਥੇ ਥੱਲੇ ਸ਼ੂਟਿੰਗ ਚੱਲ ਰਹੀ ਸੀ ਅਹ ਸ਼ਤਰੂਘਨ ਸਿਨਹਾ ਦੀ, ਭੀਮਾ।
ਭੀਮਾ ਫਿਲਮ ਦੀ?
ਹਾਂ, ਭੀਮਾ ਫਿਲਮ ਦੀ।
ਅੱਛਾ ਜੀ।
ਤੇ ਉਹ ਕਹਿੰਦਾ, ਉਹਨੇ ਮੈਨੂੰ ਦੇਖਿਆ, ਕਹਿੰਦਾ ਯਾਰ ਭਾਜੀ ਤੁਸੀਂ ਇੱਥੇ ਕਿੱਦਾਂ ਫਿਰਦੇ? ਮੈਂ ਕਿਹਾ ਯਾਰ ਮੈਂ ਏਦਾਂ ਏਦਾਂ ਕਰਕੇ ਆਇਆ ਤਾਂ ਤੇ ਕੰਮ ਕਰਨਾ ਤਾਂ ਮਤਲਬ ਦਾਰਾ ਜੀ ਨਾਲ ਕੁਸ਼ਤੀ ਕਾਸਤੀ ਦਾ। ਉਹ ਕਹਿੰਦਾ ਛੱਡ ਪਰੇ ਯਾਰ, ਇੱਥੇ ਇੱਥੇ ਨਹੀਂ ਹੋਣਾ ਕੰਮ, ਨਾਲੇ ਸਾਰੀ ਜ਼ਿੰਦਗੀ ਰਿੜਕਦਾ ਰਹੂੰਗਾ। ਕਹਿੰਦਾ ਮੈਂ ਤੈਨੂੰ ਕੰਮ ਦੱਸੂਗਾ। ਫਿਰ ਉਹਨੇ ਜੀ ਇੱਕ ਦਿਨ ਮੈਨੂੰ ਮਿਲੇ ਤੇ ਬੁਲਾਇਆ ਤੇ ਮੈਂ ਫਿਰ ਸਟੂਡੀਓ ਗਿਆ। ਉਹਨੇ ਸਟੂਡੀਓ 'ਚ ਬੁਲਾਇਆ ਤਾ ਮੈਨੂੰ, ਸੱਤੀ ਸੱਤੀ ਕਰਕੇ ਮੁੰਡਾ ਤਾ।
ਅੱਛਾ ਜੀ।
Sound card.
ਠੀਕ ਹੈ ਜੀ।
ਜਦ ਮੈਂ ਜੀ ਉੱਥੇ ਗਿਆ ਤਾਂ ਮੈਨੂੰ ਉਹ ਸਟੂਡੀਓ ਵਿੱਚ ਗੇਟ ਨਾ ਲੰਘਣ ਦੇਣ।
ਅੱਛਾ ਜੀ।
ਫਿਲਮਸਤਾਨ ਸਟੂਡੀਓ ਹੈ।
ਠੀਕ ਹੈ ਜੀ।
ਤੇ ਜਦੋਂ ਇੱਕ ਅੰਦਰੋਂ ਪੰਜਾਬੀ ਸਾਡਾ ਬੰਦਾ ਆ ਗਿਆ, ਉਹ ਕਰੈਕਟਰ ਕਰਦਾ ਤੇ ਬੜੇ ਬੜੇ।
ਅੱਛਾ ਜੀ।
ਉਹ ਕਹਿੰਦਾ ਮੈਨੂੰ ਦੇਖ ਕੇ ਕਹਿੰਦਾ ਮੁੰਡਿਆ ਤੂੰ ਕਿੱਥੇ ਫਿਰਦਾ? ਮੈਂ ਸ- ਜਦ ਸਰਦਾਰ ਤਾ।
ਅੱਛਾ ਜੀ।
ਤੇ ਮੈਂ ਕਿਹਾ ਜੀ ਏਦਾਂ ਏਦਾਂ ਬੁਲਾਇਆ ਤਾਂ ਮੈਨੂੰ ਕਿਸੇ ਨੇ। ਉਹ ਮੈਨੂੰ ਮੈਂ ਕਿਹਾ ਜੀ ਆਹ ਗੇਟ ਵਾਲੇ ਲੰਘਣ ਨਹੀਂ ਦਿੰਦੇ। ਉਹ ਕਹਿੰਦਾ ਤੂੰ ਮੈਨੂੰ ਸਿਗਰਟ ਲੈ ਲੈਣ ਦੇ।
ਅੱਛਾ ਜੀ।
ਹਾਂ, ਮੈਂ ਹੁਣੇ ਆਉਣਾ। ਮੈਂ ਖੜਾ ਰਿਹਾ, ਜਦੋਂ ਆ ਗਿਆ।
ਅੱਛਾ ਜੀ।
ਕਹਿੰਦਾ ਓਏ ਮੁੰਡੇ ਨੂੰ ਤੁਸੀਂ ਅੰਦਰ ਕਿਉਂ ਨਹੀਂ ਜਾਣ ਦਿੰਦੇ?
ਅੱਛਾ ਜੀ।
ਇਹ ਕਿਹਾ ਜੀ ਇਹ ਇਹਦੇ ਕੋਲ ਕਾਰਡ ਹੈ ਨਹੀਂ। ਉਹ ਕਹਿੰਦਾ ਫਿਰ ਇਹਨੂੰ ਰੋਕਿਓ ਨਾ ਅੱਗੇ ਨੂੰ, ਹੁਣ ਤਾਂ ਮੈਂ ਲੈ ਚੱਲਿਆ ਇਹਨੂੰ। ਫਿਰ ਉਹ ਕੁਦਰਤੀ ਮੁੰਡਾ ਵੀ ਆ ਗਿਆ ਸੱਤੀ ਅੱਗੋਂ।
ਠੀਕ ਹੈ ਜੀ।
ਫਿਰ ਉਹਨਾਂ ਨੇ ਜੀ ਮੈਨੂੰ ਉੱਥੇ ਸ਼ੂਟਿੰਗ ਚੱਲਦੀ ਸੀ ਆਪਣੀ ਇਹਦੀ ਉਮਰ ਕੈਦ ਦੀ।
ਅੱਛਾ ਜੀ।
ਤੇ ਉੱਥੇ
ਵੱਡੀ ਵੱਡੀ ਸਟਾਰ ਕਾਸਟ ਹੋਣੀ ਸਾਰੀ ਜੀ।
ਹਾਂਜੀ ਹਾਂਜੀ, ਬੜੀ ਸਟਾਰ ਕਾਸਟ, ਸੁਨੀਲ ਦੱਤ ਤੇ ਅਹ, ਵਿਨੋਦ ਮਹਿਰਾ ਤੇ ਨਾਲ ਉਹਨਾਂ ਦੇ ਜਤਿੰਦਰ।
ਠੀਕ ਹੈ ਜੀ।
ਤੇ ਸਾਰੇ ਤੇ।
ਉੱਥੇ ਫਿਰ ਤੁਸੀਂ ਕਿਸ ਨੂੰ ਮਿਲੇ ਜੀ?
ਉੱਥੇ ਮੈਂ ਫਿਰ ਉਹ ਇੱਕ ਮੁੰਡੇ ਨੇ ਮੈਨੂੰ ਨਾ ਕਹਿੰਦੇ ਜਿਹੜਾ ਉਹ ਉਹ ਸੱਤੀ ਨਹੀਂ, ਕਹਿੰਦੇ ਇੱਥੇ ਬੈਠ, ਕੁਰਸੀ ਦੇ ਦਿੱਤੀ ਮੈਨੂੰ। ਫਿਰ ਉਹ ਸ਼ਾਟ ਲੈ ਕੇ ਨਾ ਵੀਰੂ ਜੀ ਬਾਹਰ ਆਏ, ਵੀਰੂ ਦੇਵਗਨ ਜੀ, ਤਾਂ ਉਹ ਸੱਤੀ ਨੇ ਕਿਹਾ ਵੀ ਆਹ ਮੁੰਡਾ ਹੈ ਉਹ।
ਅੱਛਾ ਜੀ।
ਤੇ ਉਹਨਾਂ ਦੇਖਿਆ ਮੇਰੇ ਵੱਲ ਨੂੰ, ਕਹਿੰਦਾ ਯਾਰ ਮੁੰਡੇ ਦੀ ਪਰਸਨੈਲਿਟੀ ਤਾਂ ਬੜੀ ਹੈ ਵੀ ਚਲ ਕੋਈ ਨਹੀਂ, ਐਂ ਕਰ ਵੀ ਇਹਨੂੰ ਚਾਹ ਚੂਹ ਪਿਲਾਓ।
ਠੀਕ।
ਮੈਂ ਚਾਹ ਚੂਹ ਪੀਤੀ। ਉਹ ਕਹਿੰਦਾ ਕਾਕਾ ਐਂ ਵੀ ਕੱਲ੍ਹ ਕੁਛ ਪ੍ਰੈਕਟਿਸ ਐਂ ਕਰਨੀ, ਜੇ ਕੋਲ ਤੂੰ ਚੰਗਾ ਕਰ ਗਿਆ ਤਾਂ ਨਿਕਲ ਜਾਊਂਗਾ ਉਹਨਾਂ ਦੇ ਪਿੱਛੇ। ਉਹ ਉਹਦਾ ਤਾਂ ਫਿਰ ਉਹਨੇ ਮੈਨੂੰ ਕਹਿ ਤਾ ਵੀ ਹੁਣ ਤੂੰ ਜਾ, ਵੀ ਅੱਜ ਦਾ ਕੰਮ ਤਾਂ ਹੈ ਨਹੀਂ ਇਹ। ਫਿਰ ਮੈਂ ਜੀ ਇੱਕ ਸਾਲ ਪ੍ਰੈਕਟਿਸ ਕਰਦਾ ਰਿਹਾ।
ਵਾਹ ਜੀ ਵਾਹ, ਬੜਾ ਲੰਬਾ ਸਮਾਂ।
ਜਾ ਕੇ। ਬਹੁਤ ਲੰਮਾ ਸਮਾਂ ਜੀ। ਮੈਂ ਵਾਲ ਰੱਖੇ ਵੀ ਤੇ ਵਾਲ ਵੀ ਸਾਲੇ ਰੇਤਾ ਪੈ ਜਾਣਾ।
ਅੱਛਾ ਜੀ।
ਬੁਰਾ ਹਾਲ।
ਅੱਛਾ।
ਤੇ ਉਹ ਤੋਂ ਬਾਅਦ ਫਿਰ ਇੱਕ ਦਿਨ ਪ੍ਰੈਕਟਿਸ ਕਰਦੇ ਕਰਦੇ ਨਾ ਜੀ, ਸਾਲ ਹੋ ਗਿਆ ਮੈਨੂੰ।
ਅੱਛਾ ਜੀ।
ਤੇ ਵੀਰੂ ਦੇਵਗਨ ਜੀ ਆਏ, ਉਹ ਕਹਿੰਦੇ ਯਾਰ ਉਹਨਾਂ ਹੋਰ ਤਾਂ ਕੰਮ ਕਰਦੇ ਕਰਦੇ ਦੇਖਿਆ, ਉਹਨਾਂ ਕਿਹਾ ਮੁੰਡਿਆਂ ਨੂੰ ਕਿਹਾ ਵੀ ਇੱਦਾਂ ਲਾਈਨ ਲਾਓ।
ਅੱਛਾ ਜੀ।
ਸੱਤ ਮੁੰਡੇ ਨੇ ਇੱਦਾਂ ਇੱਦਾਂ ਜਿੱਦਾਂ।
ਠੀਕ ਹੈ ਜੀ।
ਤੇ ਵੀ ਜਿਹੜਾ ਇਹਨਾਂ ਪਰ ਲੰਘ ਜਾਊ ਉਹ ਠੀਕ ਹੈ।
ਹੂੰ ਹੂੰ। ਵਾਹ ਜੀ ਵਾਹ।
ਉਹ ਫਿਰ ਮੁੰਡੇ ਇੱਧਰੋਂ ਭੱਜਿਆ ਆਇਆ, ਕੋਈ ਗਿਆ, ਕੋਈ ਵਿੱਚ ਗਿਰ ਗਿਆ, ਕੋਈ ਕਿਤੇ ਗਿਰ ਗਿਆ।
ਠੀਕ ਹੈ ਜੀ।
ਮੈਂ ਲੰਗੋਟਾ ਜਿਹਾ ਲਾਇਆ ਵਾ ਤਾ, ਮੈਂ ਇੰਨੇ ਕੁ ਦੂਰੋਂ ਜੀ ਭੱਜਿਆ।
ਅੱਛਾ ਜੀ।
ਜਿਉਂ ਭੱਜਿਆ, ਭੱਜ ਕੇ ਮੈਂ ਸੱਤਾਂ ਦੇ ਉੱਪਰ ਲੰਘ ਗਿਆ।
ਵਾਹ ਜੀ ਵਾਹ। ਦੇਖੋ, Punjab ਦਾ ਕੁਛ ਤਾਂ ਕੁਛ ਹੋਣਾ ਹੀ ਤਾਂ ਜੀ ਫਿਰ।
ਉਹ ਫਿਰ ਵੀਰੂ ਦੇਵਗਨ ਜੀ ਕਹਿੰਦੇ, ਜਿਹੜਾ ਉਹਦਾ ਅਸਿਸਟੈਂਟ ਆ, ਵੀ ਬੱਗੜ ਤੂੰ ਯਾਰ ਇਹ ਮੁੰਡਾ ਇੰਨੀ ਪ੍ਰੈਕਟਿਸ ਕਰਿਆ ਕਰਦਾ, ਇੰਨਾ ਕੰਮ ਕਰਿਆ ਕਰਦਾ, ਤੁਸੀਂ ਇਹਦਾ ਕੋਈ ਕੁਛ ਕੀਤਾ ਹੀ ਨਹੀਂ।
ਹੂੰ ਹੂੰ।
ਕਹਿੰਦਾ ਹੁਣ ਇਹਨੂੰ ਲੈ ਜਾ, ਇਹਦੇ ਵਾਲ ਵਢਾ ਦੇ, ਇਹਦੀਆਂ ਫੋਟੋ ਖਿਚਾ ਅੱਜ ਹੀ।
ਵਾਹ ਜੀ ਵਾਹ।
ਤੇ ਫਿਰ ਮੈਂ ਜੀ ਉਹਨੂੰ ਕਿਹਾ ਵੀ ਕੱਲ੍ਹ ਨਾ ਆਫਿਸ ਵਿੱਚ ਦੇ ਦੇ ਜਾ ਕੇ।
ਵਾਹ ਜੀ।
ਤੇ ਦੂਏ ਦਿਨ ਫਿਰ ਮੈਂ ਜਾ ਕੇ ਦਿੱਤੀਆਂ। ਉਹ ਅੱਗੇ ਜਾਗਨੀ ਸਾਹਿਬ ਤੇ ਜੀ ਉੱਥੇ ਸਾਡੇ ਆਫਿਸ ਵਾਲੇ, ਉਹ ਕਹਿੰਦੇ ਭਿੰਦੇ ਐਂ ਕਰ ਵੀ ਤੂੰ ਕੱਲ੍ਹ ਤੋਂ ਸ਼ੁਰੂ ਕਰ ਦੇ ਸ਼ੂਟਿੰਗ, ਵੀ ਤੂੰ ਕਰ ਸਕਦਾ ਤੇ ਕੱਲ੍ਹ ਤੈਨੂੰ ਦੇ ਦਿਆਂਗੇ। ਉਹਨੇ ਜੀ ਫਿਰ ਮੈਨੂੰ ਮੈਂ ਦੂਏ ਦਿਨ ਤੇ ਸ਼ੂਟਿੰਗ ਸ਼ੁਰੂ ਕਰਤੀ।
ਫਿਲਮਾਂ 'ਚ ਪਹਿਲੀ ਫਿਲਮ ਕਿਹੜੀ ਹੈ ਜੀ?
ਪਹਿਲੀ ਫਿਲਮ ਵਿਕਰਮ ਹੀਰੋ ਦਾ, ਉਹ ਫਿਲਮ ਦਾ ਨਾਂ ਤਾਂ ਕੁਛ ਹੁਣ ਮੈਂ ਯਾਦ ਵੀ ਕਰ ਰਿਹਾ ਥਾ।
ਅੱਛਾ ਜੀ, ਚਲੋ।
ਹੈ ਨਾ। ਤੇ ਉਹਦੇ ਮੈਂ ਸਟੰਟ ਹੈ, ਹਾਂਜੀ।
ਅੱਛਾ, ਉਹ 'ਚ ਤੁਸੀਂ ਸਟੰਟਮੈਨ ਆਏ।
ਸਟੰਟ ਤੋਂ ਬਾਅਦ ਫਿਰ ਮੈਂ ਹੌਲੀ ਹੌਲੀ ਇਹ ਤਾਂ ਵੱਧ ਉਹਦਾ ਫਿਰ ਕਰੈਕਟਰ ਤਾਂ ਫਿਰ ਹੌਲੀ ਹੌਲੀ ਮਿਲਣ ਲੱਗੇ ਮੈਨੂੰ। ਫਿਰ ਮੈਂ ਇਹਨਾਂ ਨਾਲ ਸੀ ਆ ਵੀਰੂ ਦੇਵ ਜੀ ਨਾਲ।
ਅੱਛਾ ਜੀ।
ਫਿਰ ਉੱਥੇ ਕੁਛ ਮੁੰਡੇ ਇੱਦਾਂ ਦੇ ਆ ਗਏ ਕਿ ਮੇਰਾ ਫਿਰ ਚਾਂਸ ਨਾ ਲੱਗੇ, ਕਿਉਂਕਿ ਮੈਂ ਕੰਮ ਜ਼ਿਆਦਾ ਕਰਦਾ ਤਾ, ਪਰ ਉਹ ਮੁੰਡੇ ਮੈਨੂੰ ਅੱਗੇ ਨਹੀਂ ਆਉਣ ਦਿੰਦੇ ਤੇ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਮੈਂ ਜੀ ਉਹਨਾਂ ਨੂੰ ਤਿੰਨ ਕੁ ਸਾਲ ਬਾਅਦ ਛੱਡਿਆ।
ਅੱਛਾ ਜੀ।
ਛੱਡ ਕੇ ਤੇ ਫਿਰ ਉਹਨਾਂ ਦਾ ਮੈਂ ਉਹਨਾਂ ਦੇ ਗੁਰੂ ਕੋਲ ਚਲੇ ਗਿਆ।
ਅੱਛਾ ਜੀ।
ਵੀਰੂ ਦੇਵ ਜੀ ਦੇ ਗੁਰੂ ਵੀ ਥਾ, ਰਵੀ ਖੰਨਾ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਉਹਨਾਂ ਕੋਲ ਮੈਨੂੰ ਬਹੁਤ ਕੰਮ ਮਿਲਿਆ ਜੀ, ਡੁਪਲੀਕੇਟ ਇਹ ਉਹ ਬਹੁਤ ਕੰਮ ਕੀਤਾ ਮੈਂ।
ਉਸ ਤੋਂ ਬਿਨਾਂ ਜੀ ਕਿੰਨੀਆਂ ਕੁ ਫਿਲਮਾਂ ਕਰ ਚੁੱਕੇ ਹੋ ਤੁਸੀਂ ਜੀ? ਕਿੰਨੇ ਕੁ ਹੀਰੋਜ਼ ਕੇ ਕੋਈ ਨਾਮ ਦੱਸੋ ਹੀਰੋ ਦੇ ਜਿਨ੍ਹਾਂ ਨਾਲ ਤੁਸੀਂ ਕੰਮ ਕਰ ਚੁੱਕੇ ਹੋ?
ਮੈਂ ਭਾਜੀ ਧਰਮਿੰਦਰ ਭਾਜੀ ਨਾਲ ਕਰ ਚੁੱਕਿਆ, ਵਿਨੋਦ ਖੰਨਾ ਜੀ, ਫਿਰ ਰਾਜੇਸ਼ ਖੰਨਾ ਜੀ, ਫਿਰ ਆਪਣੇ ਮਨੋਜ ਕੁਮਾਰ ਜੀ, ਜਿੰਨੇ ਬੜੇ ਐਕਟਰ ਤੇ ਜੀ ਸਾਰੇ Punjab ਦੇ ਹੋਏ ਜਾਂ ਇਹ ਆਪਣੇ ਹਿੰਦੀ ਇੰਡਸਟਰੀ ਦੇ ਹੋਏ।
ਅੱਛਾ ਜੀ। ਤੁਸੀਂ ਕਈ ਫਿਲਮਾਂ 'ਚ ਵਿਲਨ ਵੀ ਆਏ ਹੋ, ਪੰਜਾਬੀਆਂ 'ਚ ਵੀ ਵਿਲਨ ਆਏ ਹੋ।
ਮੈਂ ਅਣਖੀਲਾ ਸੂਰਮਾ ਚ ਆਇਆ ਜੀ।
ਹਾਂਜੀ ਹਾਂਜੀ।
ਮੈਂ ਹਰਦੀਪ ਢਿੱਲੋਂ ਆ ਦੋਨੋਂ।
ਅੱਛਾ ਜੀ।
ਹਾਂਜੀ, ਉਹਦੇ ਚ ਵੀ ਦਾਰਾ ਜੀ ਆ, ਹੋਰ ਦਮਨ ਜੀ ਆ, ਉਹਨਾਂ ਦੇ ਪ੍ਰੋਡਿਊਸਰਾਂ ਦੇ ਮੁੰਡਾ ਥਾ।
ਅੱਛਾ, ਫਿਰ ਕਰੈਕਟਰ ਰੋਲ ਵੀ ਕੀਤੇ, ਕੋਈ ਐਸਾ ਰੋਲ ਵੀ ਦੱਸੋ ਜਿਹੜਾ ਤੁਹਾਡੇ ਲਈ ਪਤਾ ਖਤਰਨਾਕ ਪਤਾ ਲੱਗਾ ਜੀ ਵੀ ਇੱਕ ਵਾਰੀ ਤਾਂ ਤੁਸੀਂ ਦਾਖਲ ਵੀ ਰਹੇ ਹੋ, ਉਹ ਕਿਹੜਾ ਕਿਹੜਾ ਕਿੱਸਾ ਹੈ ਜੀ, ਉਹ ਦੱਸੋ।
ਜਿਹਦਾ ਧਰਮਵੀਰ ਫਿਲਮ ਵਿੱਚ।
ਅੱਛਾ ਜੀ। ਅੱਛਾ ਜੀ।
ਉਹ ਫਿਰ ਥੋੜਾ ਬੰਦੇ ਦੀ ਅੰਡਰਸਟੈਂਡਿੰਗ ਗਲਤ ਹੋ ਗਈ ਜੀ, ਉਹ ਬੰਬ ਵਿੱਚ ਮੇਰਾ ਸਰੀਰ ਜਲ ਗਿਆ ਸੀ ਪੂਰਾ ਜੀ।
ਕਿੰਨੇ ਮਹੀਨੇ ਤੁਸੀਂ ਹਸਪੀਟਲਾਈਜ਼, ਕਿੰਨਾ ਮਹੀਨੇ ਦਾਖਲ ਰਹੇ ਹੋ ਜੀ ਤੁਸੀਂ?
ਮੈਂ ਦੋ ਮਹੀਨੇ ਦਾ ਪੱਕਾ ਹੀ ਹਸਪੀਟਲ ਰਿਹਾ ਜੀ, ਨਾਨਾ ਪੱਟੀ ਬੰਬੇ 'ਚ।
ਅੱਛਾ, ਕਿਹੜੇ ਹਸਪੀਟਲ? ਅੱਛਾ ਜੀ, ਬੰਬੇ 'ਚ।
ਤੇ ਫਿਰ ਉਹਦੇ ਬਾਅਦ ਮੈਂ ਪਿੰਡ ਆ ਗਿਆ ਜੀ। ਜਦੋਂ ਮੈਂ ਫਿਰ ਵਾਪਸ ਗਿਆ ਤਾਂ ਦੂਏ ਦਿਨ ਇੱਥੇ ਕਸ਼ਮੀਰ ਜਾਣਾ ਤਾਂ ਅਸੀਂ ਉਹਨੀ ਗੁਰੂ ਜੀ ਨੇ।
ਅੱਛਾ ਅੱਛਾ।
ਰਾਤ ਨੂੰ ਮੈਂ ਜਦ ਪਹੁੰਚਿਆ ਨਾ ਜੀ, ਤਾਂ ਉੱਥੇ ਮੇਰੇ ਕੋਲ ਪ੍ਰੇਮ ਚੋਪੜਾ ਜੀ ਦਾ ਡੁਪਲੀਕੇਟ ਕਰਵਾਇਆ ਉਹਨੇ ਵੀ ਚਲੋ ਇਹਦੇ ਚਾਰ ਪੈਸੇ ਬਣ ਜਾਣ।
ਅੱਛਾ ਅੱਛਾ
ਮੁੜ ਕੇ ਫਿਰ ਦੂਏ ਦਿਨ ਦੀ ਟ੍ਰੇਨ ਤੀ ਜੀ, ਪਹਿਲਗਾਮ ਜਾਣਾ ਤਾਂ ਉੱਥੇ ਇਹ ਖੂਨ ਪਸੀਨਾ, ਅਹ ਅਮਿਤਾਭ ਬੱਚਨ ਜੀ, ਵਿਨੋਦ ਖੰਨਾ।
ਅੱਛਾ। ਅੱਛਾ ਜੀ, ਠੀਕ ਹੈ।
ਤੇ ਵਿਨੋਦ ਖੰਨਾ ਜੀ ਦਾ ਮੈਂ ਡੁਪਲੀਕੇਟ।
ਪਤਾ ਲੱਗਾ ਜੀ, ਹਾਂ, ਅਮਰੀਸ਼ ਪੁਰੀ ਜੀ ਦਾ ਵੀ ਤੁਸੀਂ ਡੁਪਲੀਕੇਟ ਕੀਤਾ।
ਹਾਂਜੀ, ਅਮਰੀਸ਼ ਪੁਰੀ ਜੀ ਨਾਲ ਮੈਂ ਕਰੈਕਟਰ ਵੀ ਕੀਤਾ ਕੋਇਲਾ ਵਿੱਚ, ਉਹਨਾਂ ਨਾਲ ਮੈਂ ਨਾਲ ਸੀਗਾ।
ਅੱਛਾ ਜੀ।
ਤੇ ਹੋਰ ਤੇ ਮੈਂ ਡੁਪਲੀਕੇਟ ਸਾਰਿਆਂ ਦੇ ਕੀਤੇ ਜੀ, ਪਰ ਉਹ
ਫਿਲਮਾਂ ਦੇ ਵਿੱਚ ਕਿਉਂ ਨਹੀਂ ਆ ਸਕੇ, ਕਿਉਂ ਨਹੀਂ ਆਏ? ਫਿਲਮਾਂ ਦੇ ਵਿੱਚ ਵੀ ਆ ਸਕਦੇ ਸੀ ਤੁਸੀਂ। ਦੇਖੋ ਵਧੀਆ ਤੁਹਾਡਾ ਡੀਲ ਡੋਲ ਸਰੀਰ ਹੈ, ਸਾਰਾ ਕੁਝ ਵਧੀਆ ਸੀ ਤੁਹਾਡਾ, ਤੁਹਾਡੇ ਕੋਲ ਸਾਧਨ ਵੀ ਸੀਗੇ ਕਿਉਂਕਿ ਤੁਸੀਂ ਪੁੱਜ ਗਏ ਸੀ ਸੰਘਰਸ਼ ਤੋਂ ਬਾਅਦ।
ਮੇਰਾ ਹੋਰ ਸਭ ਕੁਝ ਕੀਤਾ ਤਾ ਜੀ। ਮੈਂ ਜਦੋਂ ਨਾ ਮੈਨੂੰ ਆ ਛੋਟੇ ਮੋਟੇ ਕਰੈਕਟਰ ਤਾਂ ਮੈਂ ਫਾਈਟਾਂ ਫੂਟਾਂ ਕਰ ਲੈਂਦਾ ਤਾ, ਜਦੋਂ ਬੜੇ ਕਰੈਕਟਰ ਦੇ ਚੱਕਰ ਚੱਲਦਾ ਨਾ, ਲੋਕ ਉੱਥੇ ਫਿਰ ਆਉਂਦੇ ਨਾ ਜੀ, ਕੋਈ ਸਾਈਨ ਲੈਣ ਨੂੰ ਆਉਂਦਾ, ਕੋਈ ਕੁਛ ਆਟੋਗ੍ਰਾਫ ਲੈਂਦੇ, ਤੇ ਉਹ ਮੇਰੇ ਕੋਲੋਂ ਆਉਂਦਾ ਨਹੀਂ ਤਾ ਜੀ ਮੈਨੂੰ ਲਿਖਣਾ ਤੇ ਪੜ੍ਹਨਾ।
ਹਾਂਜੀ। ਅੱਛਾ, ਆਟੋਗ੍ਰਾਫ ਲੈਂਦੇ ਜੀ। ਹਾਂਜੀ ਹਾਂਜੀ। ਠੀਕ।
ਤੇ ਫਿਰ ਮੇਰੇ ਦਿਲ 'ਚ ਆਇਆ ਵੀ ਯਾਰ ਜੇ ਤੂੰ ਕੱਲ੍ਹ ਕੁਛ ਬਣ ਵੀ ਗਿਆ, ਲੋਕਾਂ ਨੇ ਫਿਰ ਤੇਰੇ ਕੋਲ ਆਉਣਾ, ਤੇਰੇ ਕੋਲ ਲਿਖਾਉਣਾ ਕੋਈ, ਤੂੰ ਕਿਆ ਲਿਖੂੰਗਾ। ਮੈਨੂੰ ਉਹੀ ਸ਼ਰਮ ਦੇ ਮਾਰੇ ਨਾ ਪਿੱਛੇ ਫਿਰ ਮੈਂ ਦੂਏ ਕੰਮ ਨੂੰ ਲੱਗਿਆ ਰਿਹਾ।
ਚਲੋ ਬਹੁਤ ਅੱਛਾ ਜੀ, ਬੜਾ ਵੱਡਾ ਮਾਣ ਹੈ ਜੀ। ਬੱਚੇ ਬੱਚੇ ਕੀ ਕਰਦੇ ਜੀ, ਬੱਚੇ ਕਿੱਥੇ ਆ?
ਬੱਚੇ ਮੇਰੇ ਉੱਥੇ ਹੀ ਹੈ ਜੀ ਬੰਬੇ, ਦੋ ਹੈ ਜੀ
ਅੱਛਾ, ਕਿੰਨੇ ਬੱਚੇ ਆ ਜੀ? ਅੱਛਾ ਜੀ, ਕੀ ਕਰਦੇ ਬੱਚੇ ਜੀ ਉੱਥੇ?
ਬੱਚੇ, ਉਹੀ ਫਾਇਰ ਦਾ ਕੰਮ ਵਿੱਚ ਕਰੈਕਟਰ ਵੀ ਕਰਦੇ ਆ।
ਅੱਛਾ ਜੀ।
ਹਾਂਜੀ, ਇੱਕ ਕੁਲਦੀਪ ਸਿੰਘ ਹੈ ਜੀ, ਇੱਕ ਜਸਵਿੰਦਰ ਸਿੰਘ ਹੈ।
ਕਿੱਦਾਂ ਲੱਗਦਾ ਜੀ? ਇਹ ਦੇਖੋ ਪਿੰਡ 'ਚ ਤੁਸੀਂ ਆਏ ਹੋ, ਆਉਂਦੇ ਰਹਿੰਦੇ ਹੋ, ਪਹਿਲਾਂ ਵੀ ਆਉਂਦੇ ਰਹਿੰਦੇ ਹੋ, ਥੋੜ੍ਹਾ ਜਿਹਾ ਅੱਜ ਐਤਕੀ ਲੰਬਾ ਸਮਾਂ ਗੁਜ਼ਾਰਿਆ, ਕਿਵੇਂ ਲੱਗਿਆ ਜੀ?
ਇੱਥੇ ਦਾ ਕਲਚਰ ਜਿਹੜਾ ਨਾ ਇਹ ਬਹੁਤ ਵਧੀਆ ਜੀ Punjab ਦਾ, ਕਿਉਂਕਿ ਇੱਥੇ ਉੱਥੇ ਦਾ ਇੱਥੇ ਦਾ ਬਹੁਤ ਫਰਕ ਹੈ। ਤੇ ਉੱਥੇ ਜਾ ਕੇ ਇੱਦਾਂ ਵੀ ਹਰਦਮ ਬੰਦਾ ਨਾ ਦਿਨ ਰਾਤ ਸਾਲਾ ਦੇਖਦਾ ਰਹਿੰਦਾ ਵੀ ਮੈਂ ਕੰਮ ਕਿਤੋਂ ਕੰਮ ਆਊਗਾ ਤਾਂ ਮੈਂ ਕੰਮ ਕਰੂੰਗਾ ਜਾਂ ਕੁਛ ਹੈ। ਜਾਂ ਇਹ ਸਾ- ਅਸੀਂ ਜਿਹੜੇ ਹੁੰਦੇ ਨਾ, ਇਹ ਮਾਸਟਰ ਦੇ ਅੰਡਰ ਹੁੰਦੇ ਜਿਹੜੇ ਮੁੰਡੇ ਆ ਫਾਈਟਰ, ਤੇ ਉਹ ਵੀ ਜਿੱਥੇ ਥੋੜ੍ਹਾ ਮਾੜੀ ਥੋੜੀ ਗੜਬੜ ਹੋ ਜਾਏ ਉਹ ਵੀ ਨਹੀਂ ਬੁਲਾਉਂਦੇ। ਤੇ ਫਿਰ ਫਿਰ ਉੱਥੇ ਆਪਣੇ ਧੱਕੇ ਨਾਲ ਹੀ ਚੱਲਦਾ ਤਾਂ ਬੰਦਾ ਵੀ ਜਿਹੜਾ ਧੱਕੇ ਨਾਲ ਕਰ ਸਕਦਾ ਕੁਛ।
ਤੁਸੀਂ ਕਿਆ ਸਮਝਦੇ ਹੋ, ਐਡਾ ਬੜਾ ਤੁਹਾਡਾ ਮੁਕਾਮ ਹੈ ਕਿ ਕਿਹਦਾ ਆਸ਼ੀਰਵਾਦ ਸਮਝਦੇ ਹੋ ਤੁਸੀਂ ਇਹ?
ਇਹ ਆਸ਼ੀਰਵਾਦ ਤਾਂ ਹੈਗਾ ਜੀ ਮਾਲਕ ਦਾ ਹੀ, ਬਾਕੀ ਜਿਹੜੇ ਹੋਰ ਸਾਗ- ਸੰਗੀ ਸਾਥੀ ਹੁੰਦੇ ਜਿਹੜੇ ਕਿਸੇ ਦਾ ਸਹਾਰਾ ਬਣ ਜਾਂਦੇ, ਇਹ ਉਹਨਾਂ ਦੀਆਂ ਬਦੌਲਤਾਂ ਜੀ, ਅੱਗੇ ਸਾਡੇ ਮਾਂ ਬਾਪ ਦਾ ਜੀ।
ਦੇਖੋ ਤੁਸੀਂ ਇੱਕ ਛੋਟੇ ਜਿਹੇ ਸਾਡਾ ਇਲਾਕਾ ਹੈ, ਛੋਟੇ ਜਿਹੇ ਇਸ ਇਲਾਕੇ ਤੋਂ ਉੱਠ ਕੇ ਐਡੀ ਦੁਨੀਆ 'ਚ ਪੁੱਜੇ ਹੋ, ਐਡਾ ਵੱਡਾ ਨਾਮ ਖੱਟਿਆ ਜੀ, ਉਹਦੇ ਲਈ ਜਿਹੜਾ ਹੈ ਤੁਸੀਂ ਬੜਾ ਸੰਘਰਸ਼ ਕੀਤਾ।
ਹਾਂਜੀ।
ਨਵੀਂ ਪੀੜ੍ਹੀ ਨੂੰ ਕਿਆ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਸੰਦੇਸ਼ ਤਾਂ ਇਹੀ ਹੈ ਜੀ, ਜੇ ਬੰਦਾ ਜਿਸ ਚੀਜ਼ ਨੂੰ ਸੋਚ ਲਵੇ, ਜੇ ਅਗਰ ਉਹ ਮਿਹਨਤ ਨਾਲ ਉਸ ਕੰਮ ਨੂੰ ਕਰ ਪਾਏਗਾ ਤਾਂ ਉਹ ਕਦੀ ਪਿੱਛੇ ਨਹੀਂ ਹਟੇਗਾ, ਉਹਨੂੰ ਰੱਬ ਦੇਗਾ ਦੇਗਾ, ਕਿਉਂਕਿ ਪਰਮਾਤਮਾ ਨਾਲ ਤਾਂ ਸਾਰਾ ਕੁਝ ਹੈ, ਉਹੀ ਚਲਾਉਂਦਾ ਗੱਡੀਆਂ।
ਇਹ ਮੈਂ ਹਾਂਜੀ ਬਿਲਕੁਲ ਜੀ, ਮੈਂ ਸੋਚੇ ਮੈਨੂੰ ਪਤਾ ਲੱਗਾ ਜੀ ਤੁਸੀਂ ਕੁਝ ਅਕੈਡਮੀ ਵੀ ਖੋਲ੍ਹਣੀ ਚਾਹੁੰਦੇ ਸੀ Punjab ਦੇ ਵਿੱਚ ਨੌਜਵਾਨਾਂ ਲਈ, ਕੁਝ ਇਸ ਤਰ੍ਹਾਂ ਦਾ ਵੀ ਕੁਝ।
ਹਾਂਜੀ। ਉਹ ਮੈਂ ਇੱਥੇ ਚੰਡੀਗੜ੍ਹ ਵਿੱਚ ਖੋਲ੍ਹਿਆ ਵੀ ਤਾਂ ਜੀ, ਤੇ ਸੁਹਾਣਾ ਵਿੱਚ, ਤੇ ਫਿਰ ਉਸ ਟਾਈਮ ਕਰੋਨੇ ਦਾ ਟਾਈਮ ਬਹੁਤ ਖਤਰਨਾਕ ਜਿਹਾ ਚੱਲਿਆ, ਤੇ ਮੈਂ ਪੈਸਾ ਬੜਾ ਬਰਬਾਦ ਕੀਤਾ ਉੱਥੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਇੰਨਾ ਮਤਲਬ ਉਹ ਤਾਂ ਮੈਂ ਉਹ ਪੋਸਟਰ ਵੀ ਕਰੇ ਦਸ ਵੀਹ ਹਜ਼ਾਰ ਦੇ ਛਪਾਏ ਵੀ ਤੇ ਜਿਹੜੇ ਮੈਂ ਬੜੇ ਬੜੇ ਪੋਸਟਰ ਤੇ ਲਾਏ ਅਮਿਤਾਭ ਬੱਚਨ ਜੀ ਨਾਲ, ਤੇ ਗੋਵਿੰਦੇ ਨਾਲ, ਸਾਰਿਆਂ ਨਾਲ ਮੇਰੇ ਲੱਗੇ ਵੇ ਤੇ ਉੱਥੇ।
ਅੱਛਾ।
ਤੇ ਉਹਨਾਂ ਨੇ ਲੋਕਾਂ ਨੇ ਨਾ ਜਿਹੜੇ ਮੈਂ ਪੇਪਰ ਪੂਪਰ ਵੀ ਹੁੰਦੇ ਤੇ ਮੈਂ ਉਹ ਜਿੱਥੇ ਮੁੰਡਿਆਂ ਨੇ ਕ੍ਰਿਕਟ ਕ੍ਰੁਕਟ ਖੇਲਣੀ ਨਾ, ਉੱਥੇ ਪੱਥਰ ਪੁੱਥਰ ਰੱਖੇ, ਮੈਂ ਉਹਨਾਂ ਦੇ ਥੱਲੇ ਰੱਖਿਆ ਨੇ, ਪਰ ਉਹ ਨਿਆਣੇ ਉਹਨਾਂ ਨੂੰ ਵੀ ਹੱਥ ਨਹੀਂ ਲਾਉਂਦੇ ਤੇ।
ਹਾਂ, ਕਰੋਨਾ ਦਾ ਸਮਾਂ ਹੀ ਐਸਾ।
ਕਰੋਨਾ ਦਾ ਟਾਈਮ ਏਦਾਂ ਦਾ ਸੀ, ਕਿਸੇ ਨੂੰ ਇੱਕ ਦੂਜੇ ਨੂੰ ਹੱਥ ਨਹੀਂ ਮਿਲਾਉਂਦਾ ਤਾ।
ਕਹਿੰਦੇ ਮੈਨੂੰ ਪਤਾ ਲੱਗਾ ਜੀ ਵੀ ਤੁਸੀਂ ਸਟੋਰੀ ਰਾਈਟਿੰਗ ਵੀ ਕੋਈ ਕੀਤੀ ਹੈ, ਸਟੋਰੀ ਵੀ ਲਿਖੀ ਹੈ ਫਿਲਮ ਦੀ। ਤੁਸੀਂ ਚਾਹੁੰਦੇ ਹੋ ਵੀ ਜੇ ਕੋਈ ਪ੍ਰੋਡਿਊਸਰ ਮਿਲੇ ਜਾਂ ਕਿਤੇ ਵੀ?
ਹਾਂਜੀ, ਮੈਂ ਉਹ ਜਿਹੜੀ ਫਿਲਮ ਹੈ ਨਾ ਜੀ, ਉਹ ਮਤਲਬ ਆਮ ਫਿਲਮਾਂ ਵਰਗੀ ਨਹੀਂ ਹੈ ਕਿ ਜਿਸ ਤਰ੍ਹਾਂ ਕਿ ਆ ਲੋਕ ਹਾਸੇ ਮਜ਼ਾਕ ਐਵੇਂ ਕਰੀ ਜਾਂਦੇ, ਇੱਕ ਦੂਜੇ ਨੂੰ ਬੁੱਧੂ ਬਣਾਈ ਜਾਂਦੇ ਆ, ਉੱਦਾਂ ਦੀ ਨਹੀਂ ਹੈ। ਮੇਰੀ ਸਟੋਰੀ ਬਹੁਤ ਮਤਲਬ ਸੁਲਝੀ ਹੋਈ ਸਟੋਰੀ ਹੈ। ਇੱਕ ਬਾਹਰ ਦਾ ਕਰੈਕਟਰ ਹੈ, ਕੁੜੀ ਹੈ, ਇੱਧਰ ਦੀ ਕਰੈਕਟਰ ਹੈ ਇੱਥੇ ਦੀ, ਤੇ ਉਹਨਾਂ ਦਾ ਫਿਰ ਆਪਸ ਵਿੱਚ ਕਿਆ ਹੁੰਦਾ ਵਾਧੂ, ਉਹ ਅਲੱਗ ਹੀ ਕਰੈਕਟਰ ਹੈ ਮਤਲਬ ਜੀ।
ਠੀਕ ਹੈ।
ਉਹ ਮੈਂ ਇਹ ਕਹਿੰਦਾ ਵੀ ਅੱਜ ਮੈਨੂੰ ਕੋਈ ਬੰਦਾ ਅੱਛਾ ਮੈਨੂੰ ਮੇਰੇ ਫੋਨ ਤੇ ਗੱਲਬਾਤ ਕਰੇ ਤਾਂ ਮੈਂ ਉਹਨਾਂ ਨੂੰ ਸਟੋਰੀ ਸੁਣਾਵਾਂ।
ਅੱਛਾ ਭਾਜੀ, ਆਪਣਾ ਪਹਿਲਾਂ ਤਾਂ ਵਿਵਾਹਿਤ ਜੀਵਨ ਦਾ ਦੱਸਿਓ ਵੀ ਵਿਆਹ ਤੁਹਾਡਾ ਕਿੱਥੇ ਔਰ ਕਦੋਂ ਹੋ- ਇੱਥੇ ਹੀ ਕਿੱਥੇ ਹੋਇਆ ਜੀ?
ਭਾਜੀ ਮੇਰਾ ਵਿਆਹ ਨਾ ਇਹ ਵੈਸੇ ਮੈਂ ਬੰਬਈ ਥਾ, ਤੇ ਬੰਬੇ ਤੋਂ ਫਿਰ ਘਰਦਿਆਂ ਨੇ ਨਾ, ਮੈਂ ਜਦ ਬੰਬਈ ਥਾ ਤਾਂ ਰਿਸ਼ਤਾ ਮੇਰਾ ਇੱਧਰ ਹੀ ਕਰਤਾ, ਤਾਂ ਮੈਨੂੰ ਇਹ ਵੀ ਨਹੀਂ ਪਤਾ ਤਾ ਵੀ ਇਹ ਮੈਂ ਹੁਣ ਵਿਆਹ ਕਰਾਉਣਾ ਹੈ ਜਾਂ ਕਿਆ ਕਰਨਾ ਹੈ।
ਹੂੰ।
ਤੇ ਫਿਰ ਘਰਦਿਆਂ ਨੇ ਜਿਹੜੇ ਇੱਥੇ ਹੁਣ ਮਾਂ ਬਾਪ ਦੀ ਗੱਲ ਮੰਨਣੀ ਪੈਂਦੀ, ਦੋਨੇ ਮਾਂ ਬਾਪ ਨੇ ਜੋ ਕਿਹਾ, ਮੈਂ ਤਾਂ ਕੁੜੀ ਵੀ ਨਹੀਂ ਦੇਖੀ ਤੀ।
ਬਿਲਕੁਲ ਜੀ, ਬਿਲਕੁਲ। ਵਾਹ ਜੀ ਵਾਹ।
ਹਾਂਜੀ, ਤੇ ਉਹਦੇ ਬਾਅਦ ਜਦੋਂ ਹੋਏ ਤਾਂ ਫਿਰ ਮਿਲੀ ਵਧੀਆ,
ਹੂੰ, ਵਧੀਆ ਰਿਹਾ ਜੀ ਜੀਵਨ ਸਾਰਾ ਗਿਆ।
ਬਹੁਤ ਵਧੀਆ ਜੀ। ਫਿਰ ਅੱਗੇ ਦੇਖੋ ਇੰਨਾ ਵਧੀਆ ਹੋ ਗਿਆ, Punjab 'ਚ ਹੀ ਹੋਇਆ ਮੇਰਾ ਵਿਆਹ, ਇੱਥੇ ਪਿੰਡ ਟੱਪਰੀਆਂ ਹੈ।
ਚਲ ਠੀਕ ਹੈ ਜੀ।
ਹਾਂਜੀ, ਬਨੁਪਲੀ।
ਠੀਕ ਹੈ।
ਤੇ ਉਹਦੇ ਬਾਅਦ ਮੇਰੇ ਹੁਣ ਇਸ ਟਾਈਮ ਦੋ ਲੜਕੇ ਆ ਜੀ, ਤੇ ਦੋ ਲੜਕਿਆਂ ਦੇ ਇੱਕ ਇੱਕ ਲੜਕਾ ਹੈ।
ਚਲੋ ਬਹੁਤ ਵਧੀਆ ਜੀ।
ਤੇ ਉਹਦੇ ਬਾਅਦ ਹੁਣ ਚੰਗੇ ਉਹ ਵੀ ਉਹ ਫਿਲਮ ਲਾਈਨ 'ਚ ਲੱਗੇ ਵੇ ਆ, ਕਰਿਆ ਕਰਦੇ ਜੋ ਕੁਝ।
ਠੀਕ।
ਮੈਂ ਤਾਂ ਹੁਣ ਥੋੜ੍ਹਾ ਫਿਰ ਇੱਧਰ ਚੰਡੀਗੜ੍ਹ ਵੱਲ ਆ ਗਿਆ ਜੀ, ਤੇ ਹੁਣ ਇੱਧਰ ਦਾ ਦੇਖਦੇ ਹਾਂ ਜੇ ਇੱਥੇ ਚੰਗਾ।
ਚਲੋ ਬਣੂਗਾ ਜੀ, ਵਧੀਆ ਬਣੂਗਾ, ਵਧੀਆ ਬਣੂਗਾ।
ਹਾਂਜੀ ਹਾਂਜੀ ਹਾਂਜੀ।
ਇੱਕ ਫਿਲਮ ਇੰਡਸਟਰੀ ਦੇ ਵਿੱਚ ਜਿਹੜਾ ਪੰਜਾਬੀਆਂ ਦੀ ਕਿੰਨੀ ਕੁ ਸ਼ਮੂਲੀਅਤ ਅੱਜ ਦੇ ਸਮੇਂ 'ਚ? ਪੁਰਾਣੇ ਸਮੇਂ 'ਚ ਤਾਂ ਮੋਸਟਲੀ Punjab.
ਪਹਿਲੇ ਤਾਂ ਪੂਰਾ Punjab ਤਾ ਜੀ, ਕਿਉਂਕਿ ਜਦੋਂ ਅਸੀਂ ਗਏ ਨਾ, ਜਦ ਸਾਰਾ ਰਾਜ ਕਪੂਰ ਹੋਰਾਂ ਦਾ ਸੀਗਾ, ਰਜਿੰਦਰ ਕੁਮਾਰ, ਜਿੰਨੇ ਐਕਟਰ ਤੇ ਪ੍ਰਾਣ ਸਾਹਿਬ, ਇਹ ਉਸ ਟਾਈਮ ਬੜੇ ਬੜੇ ਐਕਟਰ ਆਪਣੇ ਸਾਰੇ ਪੰਜਾਬੀ ਤੇ, ਰਾਜੇਸ਼ ਖੰਨਾ, ਇਹ ਵਿਨੋਦ ਖੰਨਾ, ਇਹ ਸਾਰੇ ਇਹਨਾਂ ਦੇ ਮੈਂ ਡੁਪਲੀਕੇਟ ਵੀ ਕਰਦਾ ਤਾ ਜੀ।
ਵਾਹ ਜੀ ਵਾਹ।
ਤੇ ਆਪਣਾ ਮਨੋਜ ਕੁਮਾਰ ਜੀ, ਇਹਨਾਂ ਨਾਲ ਸਾਰੇ ਨਾਲ ਕੀਤਾ, ਧਰਮ ਜੀ। ਤਾਂ ਫਿਰ ਉਹ ਇੱਦਾਂ ਵੀ ਉਹ ਸਾਡੇ ਜਿਹੜੇ ਬੰਦੇ ਆ ਨਾ ਜੀ, ਥੋੜ੍ਹੇ ਪਤਾ ਨਹੀਂ Punjab ਵੱਲੋਂ ਘਟਦੇ ਗਏ ਹੌਲੀ ਹੌਲੀ ਹੌਲੀ। ਫਿਰ ਵੀ ਹੁਣ ਵੀ ਹੈਗੇ ਆ, ਜਿਸ ਤਰ੍ਹਾਂ ਅਕਸ਼ੇ ਜੀ ਹੈ, ਆਪਣਾ ਅਜੈ ਦੇਵਗਨ ਜੀ ਹੈ, ਕਈ ਆ ਹਜੇ ਪੰਜਾਬੀ, ਪਰ ਉਹਨਾਂ ਉਹ ਨਹੀਂ ਰਿਹਾ ਪ੍ਰਭਾਵ ਜਿੰਨਾ ਸਾਡੇ ਉਹਦੇ ਵਿੱਚ। ਮਤਲਬ ਜ਼ਿਆਦਾ ਸਾਡੇ ਕੁਛ ਜਿੰਨੇ ਫਾਈਟ ਫੂਟ ਦੇ ਮੁੰਡੇ ਹੁੰਦੇ ਸੀ, ਸਭ Punjab ਦੇ ਜ਼ਿਆਦਾ ਗੁਰਦਾਸਪੁਰ ਇੱਧਰ ਦੇ ਸੀ, ਉਹ ਵੀ ਘਟਦੇ ਜਾ ਰਹੇ ਹੁਣ ਉੱਥੇ ਜ਼ਿਆਦਾ ਕਰਕੇ ਇਹਨਾਂ ਦੀ ਇਹਨਾਂ ਦੀ ਜੋ ਮੁਸਲਮਾਨਾਂ ਦੀ ਥੋੜ੍ਹਾ ਜ਼ਿਆਦਾ ਹੋ ਗਿਆ ਹੁਣ।
ਤੇ ਠੀਕ ਹੈ।
ਅਤੇ ਮਦਰਾਸ ਵਾਲਿਆਂ ਦੀ ਇੰਡਸਟਰੀ ਆ, ਉਹ ਤਾਂ ਬਹੁਤ ਫੁੱਲ ਹੈ ਜੀ, ਬਹੁਤ ਵਧੀਆ ਕੰਮ ਵੀ।
ਅੱਛਾ, ਇੱਕ ਦੂਸਰਾ ਤੁਸੀਂ ਆ ਤੁਸੀਂ ਵੀ ਕਲਾਕਾਰ ਲਾਈਨ 'ਚੋਂ ਰਹੇ, ਕਲਾਕਾਰਾਂ ਰਹੇ, ਕਲਾਕਾਰਾਂ ਨਵੇਂ ਕਲਾਕਾਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ? ਨਵੇਂ ਕਲਾਕਾਰ ਕਿੱਦਾਂ ਤਰੱਕੀ ਕਰ ਸਕਦੇ, ਕਿਵੇਂ ਆਉਣਗੇ? ਪੈਸਾ ਬੜਾ ਮਹਿੰਗਾ ਹੋ ਗਈ ਕਲਾਕਾਰੀ, ਸਾਰਾ ਕੁਝ ਮਹਿੰਗਾ ਹੋ ਗਿਆ ਹੁਣ।
ਉਹ ਤਾਂ ਹੈਗਾ ਜੀ। ਦੇਖੋ, ਜਿਹਦੇ 'ਤੇ ਰੱਬ ਦੀ ਮਿਹਰ ਹੋ ਜਾਏ ਨਾ ਜੀ, ਉਹ ਇਹ ਹੈ ਵੀ ਮਿਹਨਤ ਨਾ ਛੱਡੇ ਬੰਦਾ, ਮਿਹਨਤ ਨਾ ਛੱਡੇ ਜਾਂ ਕਿਸੇ ਨਾਲ ਕੰਟੈਕਟ ਕਰਦਾ ਰਹੇ ਜਾਂ ਕੁਛ ਨਾ ਕੁਛ ਕਰੇ ਤਾਂ ਹੀ ਕੁਛ ਬਣ ਸਕਦਾ। ਜਿਵੇਂ ਹੁਣ ਇੱਥੇ ਆਪਣੇ ਇੱਦਾਂ ਹੀ ਮਤਲਬ ਕੋਈ ਚੀਜ਼ ਸਿੱਖ ਤਾਂ ਲਈ, ਪਰ ਮੈਂ ਸਿੱਖ ਕੇ ਉਹਦੀ ਕੋਸ਼ਿਸ਼ ਨਹੀਂ ਕੀਤੀ, ਫਿਰ ਵੀ ਕੁਛ ਨਹੀਂ ਹੁੰਦਾ ਜੀ। ਅਤੇ ਨਵੇਂ ਕਲਾਕਾਰ ਅੱਜ ਵੀ ਮਤਲਬ ਨਵੇਂ ਹੀ ਬਣਿਆ ਕਰਦੇ ਆ, ਜਿਹੜੇ ਆਉਂਦੇ ਆ। ਹਰ ਇੱਕ ਬੰਦਾ ਪੁਰਾਣਾ ਜਾਂਦਾ ਹੈ ਅਤੇ ਨਵਾਂ ਆਉਂਦਾ ਹੈ, ਹੈ ਨਾ ਜੀ। ਅਤੇ ਜੇ ਅੱਛੀ ਮਿਹਨਤ ਨਾਲ ਜਾਣ ਜਾਂ ਕਿਸੇ ਦੀ ਅੱਛੇ ਕੰਟੈਕਟ ਨਾਲ ਜਾਣ ਤਾਂ ਫਿਰ, ਨਹੀਂ ਤਾਂ ਤੁਹਾਨੂੰ ਪਤਾ ਬੰਬੇ ਅੱਜ ਕੱਲ੍ਹ ਕਾਫੀ ਮਹਿੰਗਾ ਹੈ।
ਬਹੁਤ ਮਹਿੰਗੀ ਮਹਿੰਗਾ ਹੈ।
ਹਾਂਜੀ, ਰਹਿਣਾ ਮਹਿੰਗਾ, ਇਸ ਕਰਕੇ ਡਰਦੇ ਬਹੁਤ ਮੁੰਡੇ ਜਾਂਦੇ ਵੀ ਨਹੀਂ ਹੈ। ਔਰ ਉੱਥੇ ਸਾਰੇ ਇਸ ਤਰ੍ਹਾਂ ਕਰਕੇ ਬਣਦੇ ਵੀ ਨਹੀਂ ਹੈ ਜੀ। ਉੱਥੇ ਮਤਲਬ ਇਹ ਤਾਂ ਹੈ ਨਹੀਂ ਵੀ ਜਗ੍ਹਾ ਅਸੀਂ ਆ ਖੇਤ ਵਿੱਚ ਹਲ ਵਾਹ ਲੈਣਾ, ਉਹ ਤਾਂ ਹੈ ਨਹੀਂ ਜੀ। ਉੱਥੇ ਤਾਂ ਲੋਕਾਂ ਦੀਆਂ ਜੁੱਤੀਆਂ ਖਾ ਜਾਂਦੀਆਂ।
ਚਲੋ ਬਹੁਤ
ਹਾਂਜੀ ਹਾਂਜੀ। ਅਤੇ ਇਹ ਹੈ ਵੀ ਜੇ ਮਿਹਨਤ ਨਾ ਕਰੇਗਾ ਉਹ ਅੱਗੇ ਜ਼ਰੂਰ ਨਿਕਲੇਗਾ, ਉਹ ਪਰਮਾਤਮਾ ਨੂੰ ਦੇਖੇਗਾ ਜ਼ਰੂਰ।
ਜੋ ਮਿਹਨਤ ਕਰਨ ਤਾਂ ਕੋਈ ਹਾਂ ਤਾਂ ਕੁਝ ਨਾ ਕੁਝ ਪ੍ਰਾਪਤ ਪ੍ਰਾਪਤ।
ਹਾਂਜੀ
ਦੇਖੋ, ਤੁਸੀਂ ਕਹਿੰਦੇ ਹੋ ਵੀ ਮੈਂ ਬਹੁਤ ਘੱਟ ਪੜ੍ਹਿਆ ਲਿਖਿਆ, ਫਿਰ ਵੀ ਤੁਸੀਂ ਜਿਹੜਾ ਹੈ, ਚਲੋ ਜਿਹੜਾ ਨਾਮਣਾ ਤਾਂ ਖੱਟਿਆ ਹੀ ਖੱਟਿਆ ਹੈ, ਉਸ ਤੋਂ ਬਿਨਾਂ ਵੀ ਤੁਸੀਂ ਦੇਸ਼ ਦੁਨੀਆ 'ਚ ਬਹੁਤੇ ਦੇਸ਼ਾਂ 'ਚ ਘੁੰਮ ਕੇ ਆਏ ਹੋ।
ਹਾਂਜੀ।
ਇਹਦੇ ਬਾਰੇ ਤੁਸੀਂ ਕਿਹੜੇ ਕਿਹੜੇ ਦੇਸ਼ਾਂ 'ਚ ਜਾ ਕੇ ਆਏ ਹੋ? ਕਿ
ਮੈਂ ਜੀ ਇੱਕ ਤਾਂ ਇੰਗਲੈਂਡ ਵਿੱਚ ਗਿਆ ਤਾ ਜੀ, ਅਤੇ ਉਹ ਉਹ ਫਿਲਮ ਦਾ ਨਾਂ ਸੀ ਮਿੱਟੀ ਬਦਨਾਂ ਦੀ।
ਅੱਛਾ ਜੀ। ਅੱਛਾ ਜੀ।
ਅਤੇ ਉਹਦੇ 'ਚ ਗਿਰਜਾ ਸ਼ੰਕਰ ਜੀ ਮੇਰੇ ਤੋਂ ਬੜੇ ਵਿਲਨ ਸੀ, ਮੈਂ ਨਾਲ ਵਿਲਨ ਤਾ ਉਹਨਾਂ ਦੇ।
ਅੱਛਾ ਜੀ। ਠੀਕ ਹੈ।
ਅਤੇ ਆਪਾਂ ਫਿਰ ਕਾਫੀ ਟਾਈਮ ਇੰਗਲੈਂਡ ਵਿੱਚ ਉੱਥੇ ਸ਼ੂਟਿੰਗ ਕੀਤੀ ਹੈ ਜੀ। ਅਤੇ ਉਹਦੇ ਬਾਅਦ ਫਿਰ ਮੈਂ ਇੱਕ ਫਿਲਮ ਸੀ ਮਿਥੁਨ ਚੱਕਰਵਰਤੀ ਜੀ ਦੀ, ਮੈਂ ਡੁਪਲੀਕੇਟ ਕਰਦਾ ਤਾ, ਅਤੇ ਮੈਂ ਰਸ਼ੀਆ ਗਿਆ।
ਅੱਛਾ ਜੀ।
ਰਸ਼ੀਆ ਵਿੱਚ ਉੱਥੇ ਦਸ ਵੀਹ ਦਿਨ ਸ਼ੂਟਿੰਗ ਕੀਤੀ, ਅਮਰੀਸ਼ ਜੀ ਨਾਲ ਤੇ ਸਾਡੇ ਅਮਰੀਸ਼ ਪੁਰੀ ਜੀ। ਅਤੇ ਉਹਤੋਂ ਬਾਅਦ ਮੈਂ ਫਿਰ ਇੱਧਰ ਕੀਨੀਆ ਗਿਆ ਜੀ। ਕੀਨੀਆ 'ਚ ਮੈਂ ਫਾਈਟ 'ਚ ਹੀ ਗਿਆ ਸੀ ਵੀਰੂ ਦੇਵਗਨ ਜੀ ਨਾਲ।
ਅੱਛਾ ਜੀ। ਅੱਛਾ ਜੀ।
ਅਤੇ ਮਸਕਟ ਮੈਂ ਸਵਾ ਦੋ ਮਹੀਨੇ ਰਿਹਾ ਜੀ। ਉੱਥੇ ਇੱਕ ਸੀਰੀਅਲ ਸੀ ਸਲਤਨਤ ਓਮਾਨ, ਅਮਾਨੀ ਸੀਰੀਅਲ ਤਾ ਉੱਧਰ ਦਾ, ਉਹ ਕੀਤਾ।
ਅੱਛਾ ਜੀ। ਵਾਹ ਜੀ।
ਉਹਦੇ ਵਿੱਚ ਮਾਸਟਰ ਹੈ ਤਾਂ ਤਾਂ ਉੱਪਰ ਉਮਰ ਮੁਰ ਗਿਆ।
ਅੱਛਾ ਜੀ।
ਹਾਂਜੀ। ਅਤੇ ਬਾਕੀ ਇੱਧਰ ਮੈਂ ਬੈਂਕਾਕ ਵੀ ਦੋ ਫਿਲਮਾਂ 'ਤੇ ਗਿਆ ਜੀ ਅਮਿਤਾਭ ਬੱਚਨ ਨਾਲ। ਅਤੇ ਬੈਂਕਾਕ, ਮਰੇਸ਼ੀਅਸ ਵੀ ਗਿਆ ਸੰਜੇ ਦੱਤ ਨਾਲ। ਹਾਂਜੀ।
ਕੋਈ ਫਿਲਮ ਇੰਡਸਟਰੀ ਦਾ ਬੰਦਾ ਨਹੀਂ ਜਿਹਦੇ ਨਾਲ ਤੁਸੀਂ ਨਹੀਂ ਕੰਮ ਕੀਤਾ ਜੀ।
ਮੈਂ ਜੀ ਮੈਂ ਕਹਿੰਦਾ ਪੰਜਾਬੀ ਕਲਾਕਾਰਾਂ ਤੋਂ ਲੱਗ ਕੇ ਮਤਲਬ ਪਚੱਤਰ ਚ ਮੈਂ ਬਣ ਗਿਆ ਤਾ ਫਾਈਟਰ।
ਕੋਈ ਕਲਾਕਾਰ ਐਸਾ ਨਹੀਂ।
ਤੇ ਚਲੋ ਫਾਈਟ ਦੀਆਂ ਵਿੱਚ ਕਿੱਦਾਂ ਕਿੱਦਾਂ ਫਿਰ ਮੈਨੂੰ ਆਪੇ ਹੀ ਲੋਕ ਕਰੈਕਟਰ ਲੱਗ ਪਏ ਦੇਣ। ਤੇ ਮੈਂ ਹੁਣ ਤੁਸੀਂ ਦੇ- ਦੇਖਿਆ ਹੋਣੇ ਮੇਰੇ ਕੁਛ ਕਰੈਕਟਰ, ਮਤਲਬ ਉਹਨੇ ਉਹਨਾਂ ਦਾ ਮੇਨ ਤਾਂ ਨਹੀਂ ਦਿੱਤਾ ਤਾ, ਪਰ ਕੁਛ ਨਾ ਕੁਛ ਮੇਰੀ ਉਹਨਾਂ 'ਚ ਹੈਗੀ ਸੀ ਤੇ ਲੋਕ ਮੈਨੂੰ ਪਸੰਦ ਕਰਦੇ ਤੇ ਜੀ।
ਹੂੰ ਕੁਛ ਸ਼ਾਰਟਸ, ਹਾਂ ਤੁਸੀਂ ਭੇਜੋ। ਪਿੰਡ ਲੋਧੀਪੁਰ ਦੇ ਜੰਮਪਲ ਹੋ। ਤੁਹਾਡੇ ਪਿਤਾ ਜੀ ਦਾ ਕੀ ਨਾਮ ਸੀ ਜੀ?
ਮੇਰੇ ਪਿਤਾ ਦਾ ਨਾਮ ਤਾਂ ਜੀ ਮਾਨਸਾ ਸਿੰਘ।
ਅੱਛਾ ਜੀ।
ਤੇ ਉਸ ਟਾਈਮ ਇੱਥੇ ਅੰਦਰ ਮਕਾਨ ਮਕੂਨ ਨਹੀਂ ਤੇ ਉਹ ਉਸ ਟਾਈਮ ਛੱਪਰ ਛੁੱਪਰ ਪਾਏ ਵੇ ਸੀ ਨਾਲ ਹੀ।
ਅੱਛਾ ਜੀ। ਅੱਛਾ ਜੀ।
ਤੇ ਉਹ ਵਿਚਾਰੇ ਇੰਨੇ ਮਤਲਬ ਮਿਹਨਤੀ ਤੇ ਨਾ ਜੀ, ਜੇ ਕਿਸੇ ਦੀਆਂ ਲੱਤਾਂ ਬਾਹਾਂ ਟੁੱਟ ਜਾਂਦੀਆਂ ਜਾਂ ਕੁਛ ਹੁੰਦਾ ਤਾਂ ਉਹ ਨਾ ਭਾਵੇਂ ਛੇ ਜਗ੍ਹਾ ਤੇ ਟੁੱਟ ਜਾਂਦੇ, ਜੋੜ ਦਿੰਦੇ ਤੇ, ਪਰ ਲੋਕ ਉਹਨਾਂ ਨੂੰ ਕੁਛ ਨਾ ਕੁਛ ਦੇਣੇ ਨੂੰ ਚਾਹੁੰਦੇ ਤੇ ਵੀ ਲੈ ਕੋਈ ਪੈਸੇ ਲਓ ਜਾਂ ਕੱਪੜਾ ਲਓ।
ਅੱਛਾ ਜੀ।
ਕਦੀ ਮੇਰੇ ਮਾਪ ਨੇ ਬਾਪ ਨੇ ਕਦੀ ਲਿਆ ਨਹੀਂ ਕਿਸੇ ਤੋਂ ਦਵਾਨੀ।
ਵਾਹ ਜੀ ਵਾਹ, ਬਹੁਤ ਵੱਡੀ।
ਬੜੇ ਲੋਕਾਂ ਨੇ, ਹਾਂਜੀ, ਤੇ ਉਹਨਾਂ ਦੀ ਬਦੌਲਤ ਅਸੀਂ ਅੱਜ ਚਾਰੇ ਭਰਾ ਜੀ ਬਹੁਤ ਕੁਛ ਹੈ।
ਹੂੰ। ਹਾਂ, ਤੁਹਾਡੇ ਭਰਾ ਕਹਿੰਦੇ ਵੀ ਗੁਰਦੁਆਰਾ ਥੜਾ ਸਾਹਿਬ, ਇਤਿਹਾਸਕ ਗੁਰਦੁਆਰਾ ਪਿੰਡ ਲੋਧੀਪੁਰ ਦਾ, ਉਹਦੇ ਪ੍ਰਧਾਨ ਰਹੇ ਕਹਿੰਦੇ ਜੀ।
ਹਾਂ, ਚੜ੍ਹਦੀ ਕਲਾ, ਪ੍ਰਧਾਨ ਜਗਤ ਸਿੰਘ ਜੀ ਤੇ
ਹਾਂਜੀ ਹਾਂਜੀ। ਕਿਆ ਉਹਨਾਂ ਨੇ ਕਹਿੰਦੇ ਗੁਰਦੁਆਰਾ ਸਾਹਿਬ ਦਾ ਜਿਹੜਾ ਨਿਰਮਾਣ 'ਚ ਵੱਡਾ ਯੋਗਦਾਨ ਪਾਇਆ।
ਬਹੁਤ ਯੋਗਦਾਨ ਜੀ। ਉਹਨੇ ਸੈਂਤੀ ਸਾਲ ਮਤਲਬ ਪਹਿਲੇ ਮਿਲਟਰੀ ਤੇ, ਫਿਰ ਉਹ ਰਿਟਾਇਰ ਹੋ ਕੇ ਆਇਆ ਤਾਂ ਉਹਨੇ ਸੈਂਤੀ ਸਾਲ ਉਹ ਗੁਰਦੁਆਰੇ ਸੇਵਾ ਕੀਤੀ। ਉਹ ਸਾਹਮਣੇ ਹੈਗਾ ਜੀ ਗੁਰਦੁਆਰਾ। ਹਾਂਜੀ,
ਤੇ ਹੋਰ ਦੂਸਰੇ ਭਾਈ ਸਾਹਿਬ ਜਿਹੜੇ ਉਹ ਸੀ?
ਉਹ ਉਹ ਵੀ ਉੱਥੇ ਮਤਲਬ ਬੰਬਈ ਸੀਗੇ ਤੇ ਉਹਦਾ ਖੈਰ ਪੜ੍ਹੇ ਲਿਖੇ ਤੇ ਤੇ ਬੰਬੇ ਜਾ ਕੇ ਉਹ ਕਿਸੇ ਸਰਦਾਰ ਨੇ ਦੁਕਾਨ ਤੀ, ਉਹ ਦੁਕਾਨ ਤੇ ਉਹ ਤਾਂ ਹੋ ਹੀ ਗਿਆ ਸਾਡਾ।
ਹਾਂਜੀ ਹਾਂਜੀ। ਉਸ ਤੋਂ ਬਿਨਾਂ ਜਿਹੜੇ ਦੂਸਰੇ ਹੋਰ ਚੌਥੇ ਭਰਾ ਤੁਹਾਡੇ,
ਚੌਥਾ ਮੇਰਾ ਹੁਣ ਵੀ ਉਹ ਵੀ ਫਾਈਟਰ ਹੈ ਜੀ ਬੰਬੇ।
ਉਹ ਕਿੱਥੇ ਹੈ ਜੀ? ਅੱਛਾ, ਫਿਲਮਾਂ 'ਚ ਉਹ ਵੀ?
ਹਾਂਜੀ, ਉਹੀ ਫਿਲਮਾਂ 'ਚ, ਉਹਦੇ ਨਿਆਣੇ ਵੀ ਫਿਲਮਾਂ 'ਚ।
ਅੱਛਾ, ਕਿਆ ਨਾਮ ਹੈ ਜੀ ਉਹਨਾਂ ਦਾ?
ਨਰਾਤਾ ਸਿੰਘ ਜੀ।
ਨਰਾਤਾ ਸਿੰਘ। ਉਹ ਵੀ ਹੁਣ ਕੰਮ ਕਰਦੇ ਉੱਥੇ ਹੀ ਹੈ ਜੀ?
ਹਾਂਜੀ ਹਾਂਜੀ ਹਾਂਜੀ, ਹੁਣ ਆਇਆ ਵਾ ਤਾਂ ਪਿੱਛੇ ਜੇ ਭਰਾ ਗੁਜ਼ਰਿਆ ਤੇ ਹੁਣ ਇਹ ਚਾਰ ਪੰਜ ਦਿਨ ਪਹਿਲੇ।
ਅੱਛਾ ਜੀ। ਅੱਛਾ, ਕਿਆ ਨਾਮ ਹੈ ਜੀ? ਨਰਾਤਾ ਸਿੰਘ ਜੀ ਉਹਨਾਂ ਬੱਚਾ ਉਹ ਕਦੋਂ ਦੇ ਫਾਈਟਰ ਹੈ ਜੀ?
ਨਰਾਤਾ ਸਿੰਘ। ਉਹਨੂੰ ਵੀ ਮੇਰੇ ਖਿਆਲ ਹੋ ਗਿਆ ਜੀ, ਉਹ ਅੱਸੀ ਦੇ ਕਰੀਬ ਚਲੇ ਗਿਆ ਤਾ।
ਤੁਸੀਂ ਲੈ ਕੇ ਗਏ ਸੀ ਜਾਂ ਉਹ ਵੀ ਆਪਣੇ?
ਮੈਂ ਮੈਂ ਲੈ ਕੇ ਗਿਆ ਤਾ ਜੀ। ਮੈਂ ਉਹਦਾ ਇੱਥੇ ਹੀ ਮਤਲਬ ਉਹਦੇ ਕੇਸ ਤੇ ਨਾ, ਉਹਦੇ ਕੇਸ ਪਿੱਛੇ ਨੂੰ ਕਰਾ ਕੇ ਤੇ ਉਹਦੀਆਂ ਫੋਟੋ ਖਿੱਚ ਕੇ ਲੈ ਗਿਆ ਤੇ ਮੈਂ ਇੱਥੇ ਤੇ ਜਾਣ ਤੋਂ ਪਹਿਲੇ ਫਾਈਟਰ ਬਣਾਤਾ ਉੱਥੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਵਾਹ ਜੀ ਵਾਹ, ਵਾਹ ਜੀ। ਉਹ
ਮੈਂ ਵੀ ਇੰਨੀ ਮਤਲਬ ਲੋਕਾਂ ਨਾਲ ਚੰਗਾ ਤਾ ਜੀ।
ਫਿਰ ਉਹ ਫਿਰ ਉਹ ਹੁਣ ਉਹ ਉਹ ਕਿਹੜੀ ਉਹ ਤਾਂ ਉਹਨਾਂ ਦਾ ਵੀ ਵੱਡਾ ਯੋਗਦਾਨ ਹੋਣਾ, ਅੱਸੀ ਤੋਂ ਲੱਗੇ ਹੋਏ ਆ ਉਹ।
ਉਹਨਾਂ ਦਾ ਯੋਗਦਾਨ ਨਹੀਂ ਤਾਂ ਭੈਣ ਏਦਾਂ ਦੇ ਉੱਤੇ ਫਲੈਟ ਲੈ ਵੇ, ਬੜਾ ਬਹੁਤ ਕੁਛ ਆ ਹੁਣ। ਪਰ ਉਹ ਨਿਆਣੇ ਨਿਆਣੇ ਬੱਚੇ, ਹਾਂਜੀ, ਇੱਕ ਕਾਲ ਸੈਂਟਰ 'ਚ ਆ, ਕੁੜੀ ਲੈਂਦੀ ਲੱਖ ਰੁਪਇਆ ਕਰ ਮੇਰੇ ਖਿਆਲ, ਤੇ ਮੁੰਡਾ ਤਾਂ ਬਹੁਤ ਪੈਸਾ ਕਮਾ ਰਿਹਾ ਜੀ।
ਚਲੋ ਬਹੁਤ ਅੱਛਾ। ਉਹਨਾਂ ਦੇ ਬੱਚੇ? ਅੱਛਾ ਜੀ। ਅੱਛਾ, ਉਹ ਵੀ ਫਾਈਟਰ ਹੈ ਜੀ?
ਉਹ ਸਟੰਟ ਕਰਦਾ।
ਅੱਛਾ ਜੀ। ਇੱਕ ਸੌਰੀ ਸੌਰੀ ਤੇ ਇੱਕ ਤੁਹਾਡਾ ਜਿਹੜਾ ਭਾਂ ਤੁਸੀਂ ਕਹਿੰਦੇ ਭਾਣਜਾ ਵੀ ਹੈ ਮੇਰਾ।
ਹਾਂਜੀ ਹਾਂਜੀ, ਭਾਂਜਾ ਮੇਰਾ ਹਰਪਾਲ ਸਿੰਘ, ਉਹ ਕਲਿੱਤਰਾਂ ਤੋਂ ਹੈ ਜੀ।
ਅੱਛਾ ਜੀ।
ਤੇ ਕਲਿੱਤਰਾਂ ਤੋਂ ਫਿਰ ਉਹ ਹੁਣ ਉਹਨਾਂ ਦੇ ਵੀ ਅੱਗੇ ਇੱਕ ਸਾਲੇ ਨੂੰ ਲੈ ਗਿਆ, ਇੱਕ ਭਾਣਜੇ ਨੂੰ ਲੈ ਗਿਆ, ਸਾਰੇ ਉਹ ਜੁੜ ਗਏ ਜੀ।
ਸਾਰੇ ਫਿਲਮ ਇੰਡਸਟਰੀ ਜੁੜੇ ਹੋਏ।
ਹੁਣ ਹੌਲੀ ਹੌਲੀ ਇੱਧਰ ਜੁੜ ਗਏ। ਪਹਿਲੇ ਇੱਥੇ ਕਿਸੇ ਦਾ ਨਾਂ ਨਹੀਂ ਥਾ, ਪਰ ਅਸੀਂ ਆ ਕੇ ਇੱਥੇ ਨਹੀਂ ਆਪਣੇ ਪਿੰਡਾਂ 'ਚ ਕਦੀ ਕਿਸੇ ਨਾਲ ਦੱਸਿਆ ਨਹੀਂ ਵੀ ਐਵੇਂ ਕਿਸੇ ਨਾ ਕਿਸੇ ਦਾ ਵੀ ਸਾਡੇ ਚਲੋ ਪੈਸੇ ਲਾ ਦਿਓ ਤੇ ਕੱਲ੍ਹ ਕੋਈ ਫੇਲ ਹੋ ਜਾ ਬੰਦਾ, ਉਹ ਫਿਰ ਬੇਈਮਾਨਾਂ 'ਚ ਆ ਜਾਂਦਾ।
ਹੂੰ ਚਲੋ ਬਹੁਤ ਅੱਛਾ ਜੀ, ਬਹੁਤ ਵਧੀਆ ਜੀ, ਬਹੁਤ ਅੱਛਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, thank you sir. ਅੱਜ ਅਸੀਂ ਪਿੰਡ ਲੋਧੀਪੁਰ ਵਿੱਚ ਹਿੰਦੀ ਔਰ ਪੰਜਾਬੀ ਫਿਲਮ ਇੰਡਸਟਰੀ ਦੇ ਵੱਡੇ ਫਾਈਟਰ ਔਰ ਕਰੈਕਟਰ ਆਰਟਿਸਟ ਭਿੰਦਾ ਜੀ ਨੂੰ ਮਿਲੇ ਹਾਂ ਔਰ ਬਹੁਤ ਇਹਨਾਂ ਦੇ ਜੀਵਨ ਤੋਂ ਦੇਖੋ ਕਿੱਡੀ ਵੱਡੀ ਗੱਲ ਹੈ, ਇੱਕ ਅਨਪੜ੍ਹ ਬੰਦਾ ਗਰੀਬ ਪਰਿਵਾਰ ਚੋਂ ਮੱਝਾਂ ਚਾਰਨ ਤੋਂ ਲੈ ਕੇ ਹਿੰਦੀ ਫਿਲਮ ਇੰਡਸਟਰੀ 'ਚ ਬਹੁਤ ਵੱਡਾ ਸਟੰਟਮੈਨ ਬਣਿਆ, ਵੱਡਾ ਉਹਨੇ ਨਾਮਣਾ ਖੱਟਿਆ, ਪੈਸੇ ਵੱਲ ਨਹੀਂ ਗਿਆ ਔਰ ਅੱਜ ਵੀ ਪਿੰਡ ਦੀ ਜੂਹ ਨਾਲ ਜੁੜਿਆ ਹੋਇਆ, ਪਿੰਡ ਆਉਂਦੇ ਆ, ਪਿੰਡ ਜਾਂਦੇ ਆ, ਪਿੰਡ ਦੇ ਫੰਕਸ਼ਨਾਂ ਨੂੰ ਅਟੈਂਡ ਕਰਦੇ ਆ, ਰਿਸ਼ਤੇਦਾਰੀਆਂ 'ਚ ਆਉਂਦੇ ਜਾਂਦੇ ਆ। ਔਰ ਦੇਖੋ ਪੰਜਾਬੀ ਮਾਂ ਬੋਲੀ ਦੇ ਲਈ ਕਿੱਡਾ ਵੱਡਾ ਮੋਹ ਹੈ, ਪੰਜਾਬੀ ਲਈ ਇੱਕ ਸਟੋਰੀ ਲਿਖੀ ਹੈ ਸਾਧਨਾ ਦੀ, ਚਾਹੇ ਠੀਕ ਹੈ ਕਿਉਂਕਿ ਪ੍ਰੋਡਿਊਸਰ ਜੇ ਪੈਸੇ ਵੱਲ ਜਾਂਦੇ ਤਾਂ ਆਪ ਵੀ ਪ੍ਰੋਡਿਊਸ ਕਰ ਸਕਦੇ, ਪੈਸੇ ਵੱਲ ਨਹੀਂ ਗਏ ਹੈਗੇ, ਸਿਰਫ ਤੇ ਸਿਰਫ ਕੰਮ ਔਰ ਇਸ ਇਲਾਕੇ ਨਾਲ ਜਿਹੜਾ ਮੋਹ ਰੱਖਿਆ। ਔਰ ਮੈਂ ਅਕਾਲ ਅਸੀਂ ਅਕਾਲ ਅਸੀਂ ਇਹ ਵੀ ਇਸ ਮੰਚ ਰਾਹੀਂ ਕਹਿੰਦੇ ਆ ਵੀ ਕੋਈ ਨਾ ਕੋਈ ਜਿਹੜਾ ਆਸ ਕਰਦੇ ਆ, ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦੇ ਆ ਵੀ ਕੋਈ ਨਾ ਕੋਈ ਇਹਨਾਂ ਨੂੰ ਪ੍ਰੋਡਿਊਸਰ ਮਿਲੇ ਔਰ ਇਹ ਇਹਦੇ ਆਪਣੇ ਮਿਸ਼ਨ ਵਿੱਚ ਕਾਮਯਾਬ ਹੋਣ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ।